ਕਮਲਕੌਰ ਦੇ ਘਰ ਦੇ ਬਾਹਰ ਖੜੇ ਆ ਜਿੱਥੇ ਕਮਲਕੌਰ ਰਿਆ ਕਰਦੀ ਸੀ ਔਰ ਹੁਣ ਕਮਲਕੌਰ ਦੀ ਮੌਤ ਹੋ ਗਈ ਹੈ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਉਸ ਦੀ লাশ ਮਿਲੀ ਹੈ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਜੋ ਪੁਲਿਸ ਅਫਸਰ ਕਹਿ ਰਹੇ ਨੇ ਕਿ 9 ਤਰੀਕ ਨੂੰ ਘਰੇ ਪ੍ਰਮੋਸ਼ਨ ਵੀਡੀਓ ਦਾ ਬਹਾਨਾ ਲਗਾ ਕੇ ਗਈ ਪਰ ਉਸ ਤੋਂ ਬਾਅਦ ਡਾਇਰੈਕਟ ਉਸ ਦੀ ਅੱਜ লাশ ਬਰਾਮਦ ਹੁੰਦੀ ਹੈ ਇੱਕ ਗੱਡੀ ਦੇ ਵਿੱਚੋਂ লাশ ਵੀ 3 ਦਿਨਾਂ ਬਾਅਦ ਮਿਲੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਹ ਘਰ ਹੈਗਾ ਕਮਲਕੌਰ ਦਾ ਔਰ ਇਹ ਸਾਰਾ ਗਵਾਨੜ ਹੈਗਾ ਕਮਲਕੌਰ ਦਾ ਜਿੱਥੇ ਉਹ ਰਿਆ ਕਰਦੀ ਸੀ ਤੇ ਸਾਰੀ ਫੈਮਲੀ ਉਸ ਦੀ ਰਹਿੰਦੀ ਹੈ ਹਾਲਾਂਕਿ ਫੈਮਲੀ ਦੇ ਵਿੱਚੋਂ ਕਿਹਾ ਜਾ ਰਿਹਾ ਹੈ ਕਿ ਇੱਥੇ ਹੁਣ ਕੋਈ ਵੀ ਨਹੀਂ ਹੈ ਸਿਰਫ ਔਰ ਸਿਰਫ ਕਮਲਕੌਰ ਦੀ ਇੱਕ ਸਿਸਟਰ ਹੈਗੀ ਔਰ ਉਹ ਵੀ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ ਤਾਂ ਜਿਹੜੇ ਮਹੱਲੇ ਦੇ ਨੇ ਔਰ ਜਿਹੜੇ ਉਹਨਾਂ ਦੇ ਨਜ਼ਦੀਕੀ ਨੇ ਉਹਨਾਂ ਦੇ ਨੇੜਲੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਸੀ ਭਰਾ ਵੀ ਕਹਿ ਸਕਦਾ ਹਾਂ ਇਹਨਾਂ ਨੂੰ ਔਰ ਇਹ ਆਸ-ਪਾਸੇ ਰਹਿੰਦੇ ਨੇ ਇੱਥੇ ਨਿਤ ਹੀ ਮਿਲਦੇ ਸੀ ਉਸ ਨੂੰ ਉਹਨਾਂ ਨਾਲ ਗੱਲਬਾਤ ਕਰਦੇ ਆਂ ਬਾਈ ਜੀ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਸਰ ਰਵੀ ਕੁਮਾਰ ਤੁਹਾਡਾ ਬਾਈ ਜੀ ਭਾਈ ਜੀ ਇਹ ਕਮਲਕੌਰ ਵਾਲੀ ਘਟਨਾ ਤੁਹਾਨੂੰ ਕਦੋਂ ਪਤਾ ਲੱਗੀ ਸਰ ਸਾਨੂੰ ਇਹ ਰਾਤ 9:30 ਵਜੇ ਨਾ ਲੋਕਲ ਪੁਲਿਸ ਆਣਾ ਆਈ ਸੀਗੀ ਤੇ ਮੈਂ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆ ਕੇ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਕਮਲਕੌਰ ਦੀ ਡੈਥ ਹੋ ਚੁੱਕੀ ਹੈ ਪਰ ਉਹਨਾਂ ਨੇ ਸਾਨੂੰ ਕੋਈ ਪੁਖਤਾ ਸਬੂਤ ਨਹੀਂ ਦਿੱਤੇ ਸੀ ਕੋਈ ਉਹਨਾਂ ਕੋ ਫੋਟੋ ਨਹੀਂ ਸੀਗੀ ਡੈਥ ਦੀ ਤੇ ਪਰ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਬੋਡੀ ਲੈਣ ਲਈ ਚਲੋ ਫਿਰ ਬਾਅਦ ਚ ਉਹਨਾਂ ਦੇ ਉਧਰੋਂ ਬਠਿੰਡਾ ਪੁਲਿਸ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਇਸ ਟਾਈਮ ਨਾ ਉਹਨਾਂ ਨੂੰ ਭੇਜੇ ਜਾਵੇ ਕਰਦਿਆ ਨੂੰ ਕਿ ਰਾਤ ਦਾ ਮਾਹੌਲ ਹੈ ਕਿਤੇ ਐਕਸੀਡੈਂਟ ਵਗੈਰਾ ਹੋਣ ਦੇ ਚਾਂਸਸ ਹੁੰਦੇ ਆ ਵੀ ਸਵੇਰੇ ਪਹਿਲੇ ਟਾਈਮ ਆ ਜਾਣ ਉੱਥੇ ਫਿਰ ਸਵੇਰੇ 6 ਵਜੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਉੱਥੇ ਗਏ ਨੇ ਤੇ ਬੋਡੀ ਨੂੰ ਸਨਕਸ ਕੀਤੀ ਗਈ ਆ ਤੇ ਉਹ ਬੋਡੀ ਕਮਲਕੌਰ ਦੀ ਹੀ ਸੀ ਅ ਇੱਥੇ ਬਈ ਡੇਲੀ ਰਹਿੰਦੀ ਸੀ ਇੱਥੇ ਜਾਂ ਕਿਤੇ ਬਾਹਰ ਰਹਿੰਦੀ ਸੀਗੀ ਰੋ ਜਿਵੇਂ ਹਫਤਾ 10 ਦਿਨ ਬਾਅਦ ਆਉਂਦੀ ਸੀਗੀ ਮਤਲਬ ਮਹੀਨੇ ਚ 3-4 ਵਾਰੇ ਲਾਂਦੀ ਸੀ ਕਿਉਂਕਿ ਐਕਚੁਅਲੀ ਉਹਦੇ ਸ਼ੂਟਿੰਗ ਵਗੈਰਾ ਦਾ ਕੰਮ ਕਰਦੀ ਸੀ ਉਹ ਸ਼ੂਟ ਵਗੈਰਾ ਕਰਕੇ ਜਦੋਂ ਫਿਰ ਉਹ ਤੋਂ ਫ੍ਰੀ ਹੁੰਦੀ ਸੀ ਘਰ ਜਰੂਰ ਆਉਂਦੀ ਸੀ ਤੇ ਇੱਥੇ ਆ ਕੇ ਮਿਲਦੀ ਵਰਤੀ ਸੀ ਮੇਰਾ ਉਹਨਾਂ ਨਾਲ ਪਰਿਵਾਰ ਨਾਲ ਬਹੁਤ ਅੱਛਾ ਪਿਆਰ ਸੀ ਆਣਾ ਜਾਣਾ ਸੀਗਾ ਮੇਰਾ ਜਨਰਲ ਸਟੋਰ ਹੈ ਇੱਥੇ ਤੇ ਮੇਰੇ ਕੋ ਆਂਦੇ ਜਾਂਦੇ ਸੀ ਉਹਨਾਂ ਦੇ ਮਾਤਾ ਜੀ ਨਾਲ ਅੱਛਾ ਪਰਿਵਾਰ ਨਾਲ ਸਾਡਾ ਪਿਆਰ ਹੈ ਤੇ ਉਹ ਦੱਸਦੇ ਰਹਿੰਦੇ ਸੀਗੇ ਇਹਨਾਂ ਬਾਰੇ ਤੇ ਹੁਣ ਵੀ ਉਹਨਾਂ ਨੇ ਮੈਨੂੰ ਜਦੋਂ ਰਾਤ ਮੈਂ ਉੱਥੇ ਗਿਆ ਉਹਨਾਂ ਦੇ ਘਰੇ ਗਿਆ ਤੇ ਉਹਨਾਂ ਨੇ ਦੱਸਿਆ ਕਹਿੰਦੇ ਵੀ ਉਹ ਘਰੇ ਕਹਿ ਕੇ ਗਈ ਸੀ ਵੀ ਮੈਂ ਬੰਗਲਾ ਮੁਖੀ ਮਾਤਾ ਸਾਡੇ ਕੰਨ ਜਾ ਰਹੀ ਆ ਤੇ ਸ਼ਾਇਦ ਉਹ 6 7 ਤਰੀਕ ਨੂੰ ਗਈ ਸੀਗੀ ਇੱਥੋਂ ਤੇ 9 ਤਰੀਕ ਤੱਕ ਤਾਂ ਉਹਨਾਂ ਦੀ ਮਾਤਾ ਜੀ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਉਹ ਵੀ ਉੱਥੇ ਹੀ ਨੇ ਤੇ ਉਸ ਤੋਂ ਬਾਅਦ 10 ਤਰੀਕ ਤੋਂ ਬਾਅਦ ਉਹ ਤਾਂ ਫੋਨ ਬੰਦ ਹੋ ਗਿਆ ਸੀਗਾ ਤੇ ਪਰ ਉਹ ਆਨੇ ਕੋਈ ਸਹੀ ਕਹਿ ਰਹੀ ਹੈ ਕਿ ਉਹ ਵੀਡੀਓ ਸ਼ੂਟ ਕਰਨ ਗਈ ਸੀ ਸਰੂ ਦੇਖੋ ਹੁਣ ਜਿੰਨੇ ਮੂੰਹ ਹੋਣੀਆਂ ਗੱਲਾਂ ਆਣ ਗਈਆਂ ਪਰ ਜੋ ਪਰਿਵਾਰ ਉਹਦੇ ਮਾਤਾ ਜੀ ਦਾ ਬਿਆਨ ਸੀ ਉਹਦੀ ਮਾਤਾ ਜੀ ਨੇ ਇਹੀ ਕਿਹਾ ਸੀ ਕਿ ਉਹ ਮੱਥਾ ਟੇਕਣ ਗਈ ਹੈ ਤੇ ਪਰਿਵਾਰ ਨੇ ਤੇ ਇਹੀ ਦੱਸਿਆ ਹੈ ਤੇ ਹੁਣ ਬਾਕੀ ਆਣ ਕੇ ਉਹਨਾਂ ਦੇ ਘਰ ਦੇ ਦੱਸ ਸਕਦੇ ਆ ਕਿ ਐਕਚੁਅਲ ਚ ਗੱਲ ਹੈ ਕੀ ਆ ਅੱਛਾ ਕਈ ਵਾਰ ਵਿਰੋਧ ਵੀ ਹੋਇਆ ਕਿਉਂਕਿ ਉਹ ਕੰਟੈਂਟ ਹੀ ਇਹੋ ਜਿਹਾ ਬਣਾਉਂਦੀ ਸੀ ਹਣਾ ਬਹੁਤ ਜ਼ਿਆਦਾ ਘਟਿਆ ਕੰਟੈਂਟ ਹੁੰਦਾ ਸੀ ਲੋਕ ਬੋਲਦੇ ਸੀ ਗਾਲਾਂ ਵੀ ਦਿੰਦੇ ਸੀ ਕਿ ਅਜੀ ਆ ਕੁਛ ਨਾ ਕਰੋ ਨਿਹੰਗ ਸਿੰਘਾਂ ਨੇ ਬਹੁਤ ਵਾਰ ਕਿਹਾ ਹੋਰ ਜਥੇਬੰਦੀਆਂ ਨੇ ਬਹੁਤ ਵਾਰ ਕਿਹਾ ਕਈ ਵਾਰੋਂ ਗੈਂਗਸਟਰਾਂ ਦੇ ਵੱਲੋਂ ਵੀ ਧਮਕੀਆਂ ਆਈਆਂ ਸੀ ਕਿ ਭਾਈ ਕੰਟੈਂਟ ਇਹੋ ਜਿਹਾ ਨਾ ਬਣਾਓ ਜਿਸ ਦੇ ਨਾਲ ਸਮਾਜ ਦੇ ਵਿੱਚ ਬਲਗੇਰਿਟੀ ਫੈਲੇ ਹਣਾ ਅਸੀਂ ਤਾਂ ਫੈਲੇ ਪਰ ਉਹ ਹੱਟੀ ਨਹੀਂ ਇਸ ਨੂੰ ਕਿਵੇਂ ਦੇਖਦੇ ਹੋ ਸਰ ਦੇਖੋ ਜਦੋਂ ਜਥੇਬੰਦੀ ਨੇ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਉਸ ਤੋਂ ਬਾਅਦ ਇਹਨੇ ਕੰਟ੍ਰੈਕਟਰ ਚੇਂਜ ਕਰ ਦਿੱਤਾ ਸੀਗਾ ਕਾਫੀ ਦਿਨ ਇਹਨਾਂ ਨੇ ਕੋਈ ਐ ਪਰ ਹੁਣ ਉਹ ਦੁਬਾਰਾ ਪਾਣ ਲੱਗੀ ਸੀ ਬਾਕੀ ਇਸ ਰੈਡਾ ਦੀ ਗੱਲ ਹੈ ਕਿ ਸੋਸ਼ਲ ਮੀਡੀਆ ਲਾਈਫ ਇਦਾਂ ਦੀ ਹੈ ਲੋਕ ਇਹੀ ਚੀਜ਼ਾਂ ਦੇਖਣਾ ਪਸੰਦ ਕਰਦੇ ਨੇ ਤੇ ਉਹ ਪਰ ਉਹ ਸੋਸ਼ਲ ਮੀਡੀਆ ਤਾਂ ਕੀ ਸੀਮਤ ਸੀਗੀ ਉਹ ਰੀਅਲ ਲਾਈਫ ਦੇ ਵਿੱਚ ਇਦਾਂ ਦੀ ਕੁਝ ਨਹੀਂ ਸੀ ਨਾ ਉਹਨੇ ਕਦੀ ਇੱਥੇ ਇਸ ਏਰੀਆ ਦੇ ਵਿੱਚ ਇਦਾਂ ਦਾ ਪਹਿਨਾਵਾ ਕਦੀ ਗਲਤ ਪਾਇਆ ਨਾ ਕਦੀ ਕਿਸੇ ਨੇ ਗਲਤ ਬੋਲੀ ਕਿਸੇ ਨਾਲ ਕੋਈ ਵਿਵਾਦ ਨਹੀਂ ਅਜੇ ਤੱਕ ਹੋਇਆ ਸਾਡੇ ਸਾਰੇ ਨਾਲ ਪਰਿਵਾਰਿਕ ਮਾਹੌਲ ਦੇ ਵਿੱਚ ਰਹਿੰਦੀ ਸੀ ਅੱਛਾ ਬੋਲਬਾਣਾ ਸੀ ਨਾ ਕਿਸੇ ਨਾਲ ਕੋਈ ਲੜਾਈ ਸਾਡੇ ਨਾਲ ਵਧੀਆ ਬੋਲ ਚੱਲਦਾ ਬਹੁਤ ਅੱਛਾ ਪਰਿਵਾਰ ਮੇਰੇ ਨਾਲ ਦਾ ਪਰਿਵਾਰਿਕ ਸੰਸ ਸੀ ਉਹਨਾਂ ਦੀ ਅੱਛਾ ਬੋਲ ਔਰ ਕਦੀ ਅਸੀਂ ਉਹਦਾ ਲੜਾਈ ਝਗੜਾ ਨਹੀਂ ਸੁਨੇ ਨਾ ਕਦੀ ਕਿਸੇ ਨਾਲ ਉਹ ਗਲਤ ਬੋਲੀ ਹੈ ਬਹੁਤ ਅੱਛਾ ਸੀਗਾ ਉਹ ਤੁਹਾਨੂੰ ਕਿਸੇ ਤੇ ਸ਼ੱਕ ਲੱਗਦਾ ਬਾਈ ਨਹੀਂ ਜੀ ਸ਼ੱਕ ਤਾਂ ਸਾਨੂੰ ਤਾਂ ਪਤਾ ਨਹੀਂ ਦੇਖੋ ਸ਼ੱਕਤ ਕਿ ਹੁਣ ਦੇਖ ਬਿਨਾਂ ਦੇਖੇ ਤਾਂ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਜੀ ਤੇ ਰਹਿਣੇ ਕੋਈ ਵਾਰ ਕੋਈ ਆਇਆ ਹੋਵੇ ਕੋਈ ਉਹਨਾਂ ਦੇ ਦੋਸਤ ਹੋਣ ਠੀਕ ਹੈ ਕੋਈ ਆ ਕੇ ਬੋਲਿਆ ਹੋਵੇ ਕੋਈ ਲੜਾਈ ਹੋਈ ਹੋਵੇ ਕੋਈ ਬਹਿਸ ਹੋਈ ਹੋਵੇ ਨਹੀਂ ਜੀ ਨਹੀਂ ਇੱਦਾਂ ਦਾ ਕੁਝ ਮੱਲੇ ਦੇ ਵਿੱਚ ਕਦੇ ਨਹੀਂ ਕਦੇ ਲਾਈਫ 'ਚ ਨਹੀਂ ਹੋਇਆ ਨਾ ਮੇਰੇ ਸਾਡੇ ਮੱਲੇ 'ਚ ਕਦੇ ਲੜਾਈ ਝਗੜਾ ਵੀ ਨਹੀਂ ਇਦਾਂ ਦਾ ਹੋਇਆ ਉਹ ਇੱਕ ਜਿਆਦਾ ਪਤਾ ਲੱਗ ਜਾਂਦਾ ਬੰਦਾ ਸਾਡੇ ਕੋਲੇ ਆਂਦਾ ਜਾਂਦਾ ਮਾਤਾ ਸਾਡੇ ਕੋਲੇ ਦੁੱਧ ਲੈਣਾ ਸਾਡੇ ਕੋਲੇ ਅੱਧਾ ਘੰਟਾ ਖੜ ਕੇ ਗੱਲਬਾਤ ਕਰਕੇ ਚੰਗੀ ਤਰ੍ਹਾਂ ਜਾਣਾ ਵੀ ਮਾਪੇ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਤੇ ਜਦੋਂ ਦੁਖੀ ਹੁੰਦਾ ਤਾਂ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਅੱਜ ਮੇਰਾ ਬੱਚਾ ਦੁਖੀ ਹੈ ਇਹਨੇ ਰੋਟੀ ਨਹੀਂ ਖਾਦੀ ਕੋਈ ਤਾਂ ਕੋਈ ਗੱਲਬਾਤ ਹੈ ਹਫਤੇ ਤੋਂ ਪਹਿਲੇ ਮਾਂ ਨੂੰ ਹੀ ਪਤਾ ਲੱਗ ਜਾਂਦਾ ਮਾਂ ਨੇ ਵਿਚਾਰੀ ਨੇ ਆਪਣੇ ਨਾਲ ਕਦੇ ਇਦਾਂ ਦੀ ਕੋਈ ਗੱਲ ਨਹੀਂ ਸ਼ੇਅਰ ਕੀਤੀ ਜਿੱਦਾਂ ਦੀ ਗੱਲ ਹੁੰਦੀ ਉਹਨੇ ਗੱਲ ਸਾਡੇ ਨਾਲ ਸ਼ੇਅਰ ਕਰ ਲੈਣੀ ਸੀ ਵੀ ਅੱਜ ਕੰਚਨ ਦੁਖੀ ਆ ਫਲਾਣਾ ਠੰਮਕਾ ਇਹ ਉਹ ਇਦਾਂ ਦਾ ਕੁਝ ਨਹੀਂ ਸੀਗਾ ਖਰਚੇ ਬਹੁਤ ਸਿਸਟਮ ਸਹੀ ਚੱਲਦਾ ਪਿਆ ਸੀ ਉਹਨੇ ਇਹ ਵੀ ਗੱਲਾਂ ਕਰਦਣਾ ਕਿ ਨ ਜੋ ਪਾਇਆ ਜੋ ਸਾਰਾ ਕੁਝ ਕੀਤਾ ਉਹ ਕੀਤਾ ਕਮਲ ਕੌਰ ਦੇ ਨਾਂ ਤੇ ਦੇਖੋ ਜੀ ਉਹ ਤਾਂ ਉਹਦੇ ਇੰਸਟਾਗ੍ਰam ਪੇਜ ਦਾ ਨਾਮ ਸੀਗਾ ਜੋ ਉਹਦਾ ਨਾਮ ਸੀ ਅਸਲੀ ਉਹ ਕੰਚਨ ਸੀਗਾ ਹਾਂਜੀ ਅੱਛਾ ਇੱਥੇ ਕਿਵੇਂ ਮਤਲਬ ਜਦੋਂ ਘਰ ਦੇ ਵਿੱਚ ਪਤਾ ਲੱਗਿਆ ਹੋਊਗਾ ਉਦੋਂ ਤੁਸੀਂ ਜਾ ਕੇ ਦੱਸਿਆ ਜਾਂ ਫਿਰ ਘਰ पे ਪਹਿਲਾਂ ਫੋਨ ਆ ਚੁੱਕਿਆ ਸੀ ਲੋਕਲ ਥਾਣੇ ਤੋਂ ਕੋਈ ਪੁਲਿਸ ਆਈ ਸੀ ਵੀਰੇ ਘਰੇ ਕੌਣ ਕੌਣ ਆ ਭਾਈ ਘਰੇ ਇਸ ਟਾਈਮ ਫਿਲਹਾਲ ਕੋਈ ਹੈ ਨਹੀਂ ਮੇਰੇ ਸਹਣਾਂ ਦੀ ਜੋ ਭੈਣ ਆ ਪਰਿਵਾਰ ਚ ਕੌਣ ਆ ਉਹਦੀ ਭੈਣ ਆ ਜਿਹਦਾ ਥੋੜਾ ਕਹਿੰਦੇ ਥੋੜਾ ਜਿਹਾ ਮਾਈਂਡ ਤੋਂ ਮਾਨਸ ਤੋਂ ਗੁੱਸੇ ਜਿਹਾ ਵੈਸੇ ਪਰਿਵਾਰ ਚ ਕੌਣ ਕੌਣ ਆ ਵੇਸੇ ਪਰਿਵਾਰ ਚ ਤਿੰਨ ਭੈਣਾਂ ਨੇ ਦੋ ਭਾਈ ਨੇ ਇੱਕ ਦੀ ਮੈਰਿਜ ਹੋ ਗਈ ਆ ਨਾਲੀ ਤਕਰੀਬਨ ਚਾਰ ਕਦਮ ਚਈ ਆ ਤੇ ਆਪੋ ਕੁਵਾਰੇ ਆ ਮੈਰਿਜ ਨਹੀਂ ਹੈਗੀ ਜੋ ਕਹਿੰਦੇ ਆ ਨਾ ਵੀ ਉਹ ਮੈਰਿਜ ਆ ਮੈਰਿਜ ਮੁਰੇ ਚ ਕੋਈ ਨਹੀਂ ਕੁਵਾਰੇ ਸੀਗੇ ਹਾਂਜੀ ਤੁਸੀਂ ਬਾਈ ਕਦੇ ਗਵਾਨ ਚ ਇੱਥੇ ਦੇਖਿਆ ਕੋਈ ਆਪਸ ਚ ਕੋਈ ਘਰ ਦਾ ਕੋਈ ਕਲੇਸ਼ ਹੁੰਦਾ ਦੇਖਿਆ ਹੋਵੇ ਕਿਉਂਕਿ ਅਸਲ ਦੇ ਵਿੱਚ ਕੰਟੈਂਟ ਤੁਸੀਂ ਦੇਖੋ ਲੋਕ ਅੰਦਾਜ਼ਾ ਕਿੱਥੋਂ ਲਾਉਂਦੇ ਨੇ ਹਨਾ ਜੋ ਚੀਜ਼ ਲੋਕਾਂ ਨੂੰ ਦਿਸੂਗੀ ਲੋਕ ਉੱਥੇ ਅੰਦਾਜ਼ਾ ਲਗਾਉਣਗੇ ਕਦੇ ਨਹੀਂ ਲੜਾਈ ਝਗੜਾ ਇਦਾਂ ਦਾ ਘਰ ਦੇ ਵਿੱਚ ਨਹੀਂ ਬਿਲਕੁਲ ਵੀ ਨਹੀਂ ਹੋਇਆ ਨਾ ਨਾ ਬਾਹਰ ਹੋਇਆ ਮੁਹੱਲੇ 'ਚ ਜਦੋਂ ਜਦੋਂ ਵੀ ਮਹੀਨੇ 'ਚ ਤਿੰਨ ਚਾਰ ਵਾਰੀ ਮਿਲਣਾ ਉਹਨੇ ਵਧੀਆ ਤਰੀਕੇ ਨਾਲ ਮਿਲਣਾ ਕਿ ਸਟਾਰ ਬੰਦਾ ਜਦੋਂ ਹੋ ਜਾਂਦਾ 4 ਲੱਖ ਫੋਲੋਅਰ ਭਾਜੀ ਥੋੜੇ ਨਹੀਂ ਹੁੰਦੇ ਬਹੁਤ ਜ਼ਿਆਦਾ ਹੋ ਜਾਂਦੇ ਅੱਜ ਕੱਲ੍ਹ ਤੇ ਜਿਹਦੇ 10000 ਜਿਉ ਉਹ ਉਹ ਫੋਟੋ ਨਹੀਂ ਖਾ ਜਾਂਦਾ ਉਹ ਤਾਂ ਫਿਰ ਵੀ ਕਿਸੇ ਨਾਲ ਵੀ ਤਕਰਮ ਜਿੱਥੇ ਮਰਜ਼ੀ ਦੇ ਲਓ ਭਾਵੇਂ ਸਬਜ਼ੀ ਵਾਲਾ ਰੇੜੀ ਵਾਲਾ ਉਹਨੇ ਉੱਥੇ ਖੜ ਕੇ ਗੱਲਾਂ ਬਾਤਾਂ ਕਰੀ ਜਾਣਾ ਉਹਦੇ ਬਿਲਕੁਲ ਚਿਹਰੇ ਤੇ ਇਹ ਨੂਰ ਨਹੀਂ ਜੀਆ ਵੀ ਵੀ ਵਿੱਚ ਹੰਕਾਰ ਆ ਇੰਨਾ ਸੋਹਣਾ ਬੰਦਾ ਹੋਣ ਦੇ باوجود ਵੀ ਇੰਨਾ ਰੂਪ ਦੇ ਤੇ ਰੱਬ ਨੇ ਉਹਨੂੰ ਬਿਲਕੁਲ ਅਹੰਕਾਰ ਨਹੀਂ ਸੀਗਾ ਜਿੱਥੇ ਮਰਜ਼ੀ ਖੜ ਜਾਂਦੀ ਸੀ ਬੱਚਿਆਂ ਨਾਲ ਬਹੁਤ ਪਿਆਰ ਸੀ ਮੱਲੇ ਨਾਲੇ ਵੀ ਬਹੁਤ ਪਿਆਰ ਸੀ ਭਰਾਵਾ ਉਹਦਾ ਮੱਲੇ ਦੇ ਵਿੱਚ ਬਹੁਤ ਸਹੀ ਸੀਗਾ ਕਿਉਂਕਿ ਤਕਰੀਬਨ ਅਸੀਂ ਮੈਨੂੰ ਪਤਾ ਵੀ ਮੇਰੇ ਤੋਂ ਵੱਡੇ ਨੇ ਵੀ ਮੈਂ ਗਲਤ ਪਾਉਗੀ ਭਾਜੀ ਨੇ ਟੋਕ ਦੇਣਾ ਮੱਲੇ ਦੇ ਵਿੱਚ ਬਹੁਤ ਵਧੀਆ ਪਾਂਦੇ ਸੀ ਕੰਟੈਂਟ ਨੂੰ ਟੋਕਦੇ ਸੀ ਪਹਿਲਾਂ ਜਦ ਤੁਸੀਂ ਅਜਿਹਾ ਰਹਿੰਦੇ ਹੋ ਤੁਸੀਂ ਦੇਖਦੇ ਹੋਵੋਗੇ ਵੀਡੀਓਜ਼ ਕਿਹੋ ਜਿਹੀਆਂ ਹੁੰਦੀਆਂ ਸੀ ਟੋਕਦੇ ਹੁੰਦੇ ਸੀ ਤੁਸੀਂ ਪਹਿਲਾਂ ਨਹੀਂ ਜੀ ਟੋਕਣਾ ਕਰਦੇ ਜੀ ਹੁਣ ਦੇਖੋ ਜਦੋਂ ਸਿਆਣਾ ਬੱਚਾ ਹੋ ਜਾਂਦਾ ਉਹਨੂੰ ਟੋਕਿਆ ਨਹੀਂ ਜਾਂ ਕੀ ਕਹਿ ਸਕਦੇ ਬੱਚਾ ਜਦੋਂ ਜਮਾਨ ਹੋਏ ਦਾ ਕਹਿ ਤਾ ਸਕਦਾ ਉਹਨੂੰ ਕਹਿ ਨਹੀਂ ਜਾਂਦਾ ਜੀ ਤਾ ਕਰਕੇ ਮੱਲੇ ਦੇ ਵਿੱਚ ਬਿਲਕੁਲ ਨਹੀਂ ਸੀਗਾ ਜੇ ਮੱਲੇ ਚ ਤਾਂ ਬਿਲਕੁਲ ਟੋਕ ਦੇਣਾ ਸੀ ਅਸੀਂ ਨਹੀਂ ਤੁਸੀਂ ਇੰਸਟਾ ਦੇਖਦੇ ਹੋਵੋਗੇ ਤੁਸੀਂ ਕਦੇ ਕਿਹਾ ਵੀ ਕੁਝ ਹੋਰ ਪਾਲਿਆ ਕਰੋ ਚਲੋ ਕੋਈ ਨਹੀਂ ਜੇ ਰਿਵਾਈਰਲ ਹੀ ਹੋਣਾ ਹੈ ਰੀਅਲੀ ਮਨਾਉਣੀ ਹੈ ਹਨਾ ਕਿਉਂਕਿ ਕਈਆਂ ਦੇ ਅੱਜ ਕੱਲ੍ਹ ਭੂਤ ਸਵਾਰਾਂ ਦਿਵਾਉਂਦੇ ਕਿ ਅਸੀਂ ਵਾਇਰਲ ਹੋਣਾ ਜਿਵੇਂ ਵੀ ਹੋਣਾ ਹੈ ਬਸ ਉਹੀ ਭੂਤ ਸਵਾਰ ਸੀ ਨਹੀਂ ਐਕਚੁਅਲੀ ਅਸੀਂ ਦੇਖੋ ਕਦੀ ਨਹੀਂ ਗਿਆ ਪਰ ਉਹਦੀ ਮਾਤਾ ਜ਼ਰੂਰ ਕਹਿੰਦੇ ਹੁੰਦੇ ਸੀਗੇ ਕਿ ਆ ਗਾਲਾਂ ਨਾ ਤੂੰ ਕੱਢਿਆ ਕਰ ਬਾਕੀ ਉਹ ਕਹਿੰਦੀ ਸੀ ਕਿ ਸਿਰਫ ਇਹ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੈ ਕੋਈ ਰੀਅਲ ਲਾਈਫ ਦੇ ਵਿੱਚ ਉਹ ਐਦਾਂ ਦਾ ਕੁਝ ਨਹੀਂ ਸੀ ਕਰਦੀ ਉਹ ਇੱਕ ਲਾਈਫ ਮੀਡੀਆ ਉਦੇ ਵਿੱਚ ਉਹ ਕਹਿੰਦੀ ਮੈਂ ਵਾਇਰਲ ਹੀ ਤਾਂ ਹੀ ਹੁੰਨੀ ਅਗਰ ਮੈਂ ਗਲਤ ਬੋਲਦੀ ਆ ਅਦਰਵਾਈਜ਼ ਉਹ ਐਦਾਂ ਦਾ ਕੁਝ ਰੀਅਲ ਲਾਈਫ ਦੇ ਵਿੱਚ ਉਹਦਾ ਕੁਝ ਨਹੀਂ ਸੀ ਉਹ ਸਿਰਫ ਵੀਡੀਓ ਤੱਕ ਹੀ ਸੀਮਤ ਸੀਗਾ ਪਰ ਬਈ ਤੁਸੀਂ ਨਹੀਂ ਦੇਖਦੇ ਕਿ ਇਹ ਰੀਲ ਤੇ ਰੀਅਲ ਲਾਈਫ ਇਹ ਦੋ ਜਿਹੜੀਆਂ ਇੱਕ ਸ਼ਬਦ ਜਿਹਾ ਬਣਾਲੇ ਲੋਕਾਂ ਨੇ ਇਹ ਵੀ ਆਪ ਦੇ ਆਪ ਨੂੰ ਦਿਲਾਸਾ ਕਹਿ ਲਈ ਆਪ ਦੇ ਆਪ ਨੂੰ ਬਚਣ ਦੇ ਲਈ ਬਣਾਲੇ ਹੁਣ ਰਿਜ਼ਲਟ ਤਾਂ ਸਾਰੇ ਸਾਹਮਣੇ ਹੀ ਆ ਨਾ ਹਾਂਜੀ ਇਹ ਤਾਂ ਹੈ ਜੀ ਇਹ ਤੋਂ ਬੱਚਿਆਂ ਨੂੰ ਸੇਧ ਵੀ ਲੈਣੀ ਚਾਹੀਦੀ ਹੈ ਲੋਕਾਂ ਨੂੰ ਦੇਖਣਾ ਚਾਹੀਦਾ ਕਿ 4 ਲੱਖ ਫਾਲੋਅਰ ਸੱਚ ਮੰਨ ਨੇ ਜੋ ਤੁਸੀਂ ਜਿਉਂਦੀ ਨਹੀਂ ਰਹਿਣਾ ਹਨ ਜਾਨ ਹੀ ਨਹੀਂ ਰਹੀ ਹੁਣ ਕਹਦਾ ਕੀ ਕਰ ਸਕਦੇ ਆ ਦੇਖੋ ਜੀ ਹੁਣ ਕਹਿ ਤਾਂ ਸਕਦੇ ਨਹੀਂ ਬੱਚਾ ਉਹਨਾਂ ਦਾ ਉਹਨਾਂ ਦੇ ਮਾਂ ਪਿਓ ਨਹੀਂ ਕਹਿੰਦੇ ਹੁਣ ਆਪਾਂ ਕੌਣ ਕਹਿਣ ਵਾਲੇ ਮੱਲੇਦਾਰੀ ਆ ਇਹ ਆ ਸਾਡੇ ਸਾਹਮਣੇ ਕਦੇ ਗਲਤ ਪਾ ਕੇ ਨਹੀਂ ਆਈਓ ਤੇ ਪ੍ਰਾਵਾ ਸਹੀ ਹੁੰਦਾ ਸੀ ਜਦੋਂ ਵੀ ਅਸੀਂ ਦੇਖਦੇ ਹੁੰਦੇ ਉਹਨਾਂ ਦਾ ਪ੍ਰਾਵਾ ਬਿਲਕੁਲ ਸਹੀ ਹੁੰਦਾ ਸੀ ਜਦੋਂ ਵੀ ਆਣਾ ਕੱਲੀ ਹੁੰਦੀ ਸੀ ਕੋਈ ਏ ਆ ਮੱਲੇ ਦੇ ਵਿੱਚ ਕੋਈ ਇੱਧਰ ਕੋਈ ਮੁੰਡਾ ਨਹੀਂ ਆਂਦਾ ਸੀ ਉਹਦੇ ਨਾਲ ਨਾ ਕੋਈ ਉਹਦੇ ਨਾਲ ਕੋਈ ਬੰਦਾ ਹੁੰਦਾ ਸੀ ਬਿਲਕੁਲ ਕੱ ਰਾਤ ਨੂੰ ਵੀ ਦੇਖਣਾ ਕਈ ਵਾਰੀ 10 10:30 ਵਜੇ ਗੱਡੀ ਲੈ ਕੇ ਨਿਕਲਣਾ ਅੱਛਾ ਜਦੋਂ ਪਹਿਲੀ ਜਮਾ ਵੀਡੀਓ ਪਾਈ ਹੋਊਗੀ ਕਿਸੇ ਦਿਨ ਉਹ ਵੀਡੀਓ ਵੀ ਅਸ਼ਲੀਲ ਹੀ ਸੀਗੀ ਉਸ ਦਿਨ ਤੁਸੀਂ ਕਦੇ ਟੋਕਿਆ ਵੀ ਯਾਰ ਆ ਪਹਿਲੀ ਵੀਡੀਓ ਪਾਈ ਆ ਤੇ ਮਤਲਬ ਇੱਥੇ ਇੱਧਰਲੀ ਸਾਈਡ ਨਾ ਜਾਓ ਕੁਝ ਹੋਰ ਵੱਲ ਵੱਜੋ ਨਹੀਂ ਅਸੀਂ ਨਹੀਂ ਹੋਈ ਭਾਈ ਜੀ ਸਾਡੀ ਇੱਥਾ ਉਹਦਣਾ ਕਦੇ ਮੁਲਾਕਾਤ ਨਹੀਂ ਹੋਈ ਐਦਾ ਦੀ ਜੇ ਮੁਲਾਕਾਤ ਹੁੰਦੀ ਕਿਤੇ ਗ੍ਰੰ ਕਦੇ ਜਦੋਂ ਮਹੀਨੇ 'ਚ ਕਦੀ ਵਾਰੀ ਮਿਲਣਾ ਖੜ ਜਾਣਾ ਤਾਂ ਕਰਕੇ ਐਦਾ ਦੀ ਕੋਈ ਗੱਲਬਾਤ ਨਹੀਂ ਅਸੀਂ ਕਿੱਦਾਂ ਕਹਿ ਸਕਦੇ ਆ ਭਾਈ ਆਪਣਾ ਕਾਤਲ ਬਾਰੇ ਜੋ ਤੁਹਾਨੂੰ ਪਤਾ ਲੱਗਦਾ ਕੋਈ ਕਾਤਲ ਦਾ ਫਿਰ ਹੁਣ ਤੱਕ ਤੁਹਾਨੂੰ ਸ਼ੱਕ ਕੀਤੇ ਲੱਗਦਾ ਜਾਂ ਕੁਝ ਲੱਗਦਾ ਹੋਵੇ ਜਾਂ ਪਰਿਵਾਰ ਨਾਲ ਗੱਲ ਹੋਈ ਹੋਵੇ ਕੀ ਲੱਗਦਾ ਹੁਣ ਤੁਸੀਂ ਕੀ ਦੇਖਦੇ ਹੋ ਕਿਵੇਂ ਇਹ ਪਿਕਚਰ ਹੈ ਹਲੇ ਤੱਕ ਸਰ ਕਲੀਅਰ ਨਹੀਂ ਹੋਇਆ ਕੋਣ ਹੈ ਕੋਈ ਨਹੀਂ ਪਰ ਇਹ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਜਿਹੜਾ ਮੁੰਡਾ ਹੈ ਹੁਣ ਇਹ ਨਹੀਂ ਪਤਾ ਉਹ ਕੋਣ ਹੈ ਕੋਈ ਨਹੀਂ ਕਿਉਂਕਿ ਅਸੀਂ ਤਾਂ ਜਾਣਦੇ ਨਹੀਂ ਉਹਦੇ ਨਾਲ ਕੋਈ ਇਹਦਾ ਸ਼ੋ ਨਹੀਂ ਮੱਲੇ 'ਚ ਕਦੇ ਆਇਆ ਨਹੀਂ ਲੜਕਾ ਸੀ ਕਦੇ ਇੱਥੇ ਕੋਈ ਮੁੰਡਾ ਉਹਦੇ ਨਾਲ ਦੇਖਿਆ ਨਹੀਂ ਦੇਖਿਆ ਹੁੰਦਾ ਜੀ ਕਹਿ ਦਿੰਦੇ ਹੁਣ ਤਾਂ ਉਹਨੂੰ ਦੇਖੋ ਜੀ ਰੱਬ ਜਾਣਦਾ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਹੁਣ ਤਾਂ ਜੋ ਉਹਦੇ ਨਾਲ ਹੋ ਮੇਸਨ ਆਖਰੀ ਵਾਰ ਮਹੀਨਾ ਡੇਢ ਦੋ ਮਹੀਨੇ ਹੋ ਗਏ ਸਾਨੂੰ ਦੇਖੇ ਨੂੰ ਪਰ ਸੋ ਚੋਥੇ ਵੀ ਜਿਹੜਾ ਮਾਤਾ ਨੂੰ ਪੁੱਛੇ ਮਾਤਾ ਠੀਕ ਠਾਕ ਕਰੀ ਹਾਂ ਠੀਕ ਠਾਕ ਆ ਗਏ ਹੋਏ ਆ ਬਾਹਰ ਛੁੱਟ ਕੇ ਗਏ ਹੋਏ ਆ ਜੋ ਕਿ ਖਰਚਾ ਚੱਲਦਾ ਜਾਂਦਾ ਉਹਦੇ ਸਿਰ ਤੇ ਹੀ ਹੁੰਦਾ ਸੀਗਾ ਚਾਰ ਕੁੜੀਆਂ ਨੇ ਤੇ ਪਾਈ ਦੀ ਛੋਟੇ ਛੋਟੇ ਫੈਮਿਲੀ ਦੇ ਵਿੱਚ ਛੋਟੇ ਛੋਟੇ ਚਾਰ ਕੁੜੀਆਂ ਨੇ ਤੇ ਦੇਖਣੋ ਜੇ ਅਮੀਰ ਹੁੰਦੀ ਤਾਂ ਪਾਈ ਤੁਹਾਨੂੰ ਪਤਾ ਲੱਗ ਜਣ ਦੇਖ ਲੋ ਹਾਲਾਤ ਕਰਦੇ ਕੀ ਨੇ ਗਰੀਬ ਪਰਿਵਾਰ ਆ ਥੋੜੇ ਦਿਨ ਕੁਝ ਦਿਨ ਪਹਿਲਾਂ ਦੇ ਪਾਪਾ ਦੀ ਡੈਥ ਹੋ ਗਈ ਸੀ 3 ਸਾਲ ਪਹਿਲਾਂ ਤੋਂ ਤੇ ਉਹਦੇ ਕਰਕੇ ਮੰਮੀ ਉਹਦੀ ਬਹੁਤ ਟੈਨਸ਼ਨ ਦਿੰਦੀ ਬਿਮ ਕਮਾਈ ਦਾ ਸਾਧਨ ਸਰਰ ਮਰ ਜਾਂਦਾ ਵਾ ਜੋ ਪਾਈ ਨੇ ਆਪਣੀ ਫੈਮਿਲੀ ਦੇਖ ਜੇ ਤੁਹਾਨੂੰ ਤੁਹਾਡੇ ਨਾਲ ਕੋਈ ਪਰਿਵਾਰ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਉਹਨਾਂ ਕਿ ਮਾੜਾ ਮੋੜਾ ਇਹਨੂੰ ਫੋਨ ਆਉਂਦਾ ਧਮਕੀ ਆਉਂਦੀ ਹੈ ਪਰਿਵਾਰਤਾ ਕਰਦਾ ਉਹ ਗੱਲਾਂ ਨਹੀਂ ਇਦਾਂ ਦੀ ਕਦੇ ਕੋਈ ਗੱਲ ਨਹੀਂ ਹੋਈ ਗੱਲ ਤਾਂ ਜ਼ਰੂਰ ਉਹਦੀ ਮਾਤਾ ਨਾਲ ਹੁੰਦੀ ਸੀਗੀ ਪਰ ਇਦਾਂ ਦਾ ਕੋਈ ਮੈਟਰ ਨਹੀਂ ਸੀ ਜਦੋਂ ਪਹਿਲਾਂ ਇੱਕ ਵਾਰ ਹੋਇਆ ਸੀਗਾ ਜਿੱਥੇ ਮੁੰਡੀ ਨੇ ਇਹਨਾਂ ਨੂੰ ਫੋਨ ਕੀਤਾ ਸੀ ਉਸ ਤੋਂ ਬਾਅਦ ਇਹਨਾਂ ਦਾ ਸੌਟ ਆਊਟ ਹੋ ਗਿਆ ਸੀ ਉਸ ਤੋਂ ਬਾਅਦ ਕਦੀ ਕੋਈ ਧਮਕੀ ਨਹੀਂ ਆਈ ਕੋਈ ਉਹਨੇ ਸੌਰੀ ਫੀਲ ਕਰ ਲਈ ਸੀ ਇਹਨੇ ਮੰਨ ਕੇ ਵੀ ਇਦਾਂ ਦੇ ਮੈਂ ਪਾਉਂਗੀ ਨਹੀਂ ਪਰ ਤਕਰੀਮ ਤਾਂ ਬਿਲਕੁਲ ਨਹੀਂ ਹਾਜੀ ਦਾ ਕੋਈ ਮੋਹ ਨਹੀਂ ਸੀਗਾ ਲੜਾਈ ਝਗੜੇ ਦਾ ਵੀ ਹੁੰਦਾ ਨੇ ਕਿ ਪਤਾ ਲੱਗ ਜਾਂਦਾ ਵੀ ਕੰਚਨ ਨੇ ਆਹ ਕੰਮ ਕਰਤਾ ਵਾ ਵੀਡੀਓ ਦੇ ਵਿੱਚ ਭਾਈ 1 ਮਿੰਟ ਚ ਪਹਿਲਾਂ ਹਵਾ ਵਾਂਗੂ ਗੱਲ ਲੋਟ ਜਾਂਦੀ ਆ ਤੇ ਕਿਨ ਕੋਈ ਗੱਲਬਾਤ ਨਹੀਂ ਹੋਈ ਸੀ ਦਾਦੀ ਨੂੰ ਨਾ ਪਤਾ ਸੀ ਕੀ ਹੋਣਾ ਕੀ ਨਹੀਂ ਹੋਣਾ ਵਸੇ ਹੀ ਆ ਜਦੋਂ ਗਈ ਆ ਸੀਗਾ ਕਿ ਇਹ ਮੱਥਾ ਟੇਕਣ ਚੱਲੀ ਆ ਹੁਣ ਪਤਾ ਲੱਗਿਆ ਵੀ ਦੱਤੋ ਅੱਛਾ ਭਾਈ ਇਹ ਸਾਰੀਆਂ ਗੱਲਾਂ ਨੂੰ ਤੁਸੀਂ ਹੁਣ ਤੱਕ ਕੀ ਦੇਖਦੇ ਹੋਗੇ ਜਦੋਂ ਇੰਨਾ ਕੁਝ ਹੋ ਗਿਆ ਹਨਾ 4 ਲੱਖ ਫੋਲੋਅਰ ਸੀਗੇ ਸਾਰਾ ਕੁਝ ਸੀਗਾ ਪਰ ਉਹ ਫੋਲੋਅਰ ਵੀ ਕਿਵੇਂ ਬਣਾਏ ਉਹ ਵੀ ਸਭ ਨੂੰ ਪਤਾ ਦੁਨੀਆ ਨੂੰ ਪਤਾ ਹਨਾ ਦੇਖੋ ਬੰਦਾ ਮਰਦਾ ਲੋਕ ਰੋਂਦੇ ਨੇ ਲੋਕ ਕਹਿੰਦੇ ਆ ਯਾਰ ਬੰਦਾ ਦੁਨੀਆ ਚਲਾ ਗਿਆ ਹਨਾ ਅੱਜ ਬਹੁਤ سارے ਲੋਕ ਕਮੈਂਟ ਕਰ ਰਹੇ ਨੇ ਲੋਕਾਂ ਨੂੰ ਮੌਕਾ ਮਿਲ ਗਿਆ ਕਮੈਂਟ ਕਰਨ ਦਾ ਮੌਕਾ ਵੀ ਦਿੱਤਾ ਜੋ ਕਿ ਉਹ ਵੀ ਰਿਐਲਿਟੀ ਹੈ ਦੇਖੋ ਹੁਣ ਉਹਦੇ ਉਹਦੇ ਵਿੱਚ ਕੋਈ ਇਹ ਤਾਂ ਹੈ ਨਹੀਂ ਕਿ ਲੋਕ ਵੀ ਐਵੇਂ ਮਾਰੀ ਜਾਂਦੇ ਨੇ ਹਨਾ ਕੰਟੈਂਟ ਸਾਰਾ ਕੁਝ ਵੀਡੀਓ ਸਾਹਮਣੇ ਆ ਜਾਂਦੀਆਂ ਲੋਕਾਂ ਦੀਆਂ ਲੋਕ ਕਹਿ ਰਹੇ ਨੇ ਕਿ ਗੰ ਹੋ ਗਿਆ ਇਹ ਗੱਲਾਂ ਮੰਨ ਲਓ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇ ਦੇਓ ਕਿ ਇੱਧਰਲੀ ਸਾਈਡ ਨਹੀਂ ਜਾਣਾ ਚਾਹੀਦਾ ਠੀਕ ਹੈ ਤੁਸੀਂ ਵਾਇਰਲ ਹੋਣਾ ਹੈ ਕੁਝ ਹੋਰ ਕਰ ਲਓ ਕੋਈ ਗਾਲੋ ਕੋਈ ਲਿਖ ਲਓ ਕੁਝ ਹਮ ਦੇਖੋ ਸਰ ਪਤਾ ਕੀ ਹੈ ਹਰ ਇੱਕ ਦੀ ਲਾਈਫ ਆਪਣੀ ਹੈ ਹਰ ਇੱਕ ਨੂੰ ਸੋਚ-ਬੁਝ ਪਰਮਾਤਮਾ ਨੇ ਦਿੱਤੀ ਹੈ ਉਹ ਅਗਰ ਉਹ ਆਪਣੀ ਲਾਈਫ ਦੇ ਵਿੱਚ ਇਦਾਂ ਦੀ ਵੀਡੀਓ ਪਾ ਰਹੀ ਸੀ ਉਹ ਕੁਝ ਆਪਣੇ ਵਿਹਾਰ ਤੇ ਸੋਚ ਸਮਝ ਕੇ ਪਾ ਰਹੀ ਸੀ ਬਾਕੀ ਦੇਖੋ ਕੋਈ ਕਿਸੇ ਦੇ ਕੇਤੇ ਰੁਕਦਾ ਨਹੀਂ ਹੈ ਠੀਕ ਹੈ ਉਹ ਉਹਨੂੰ ਜਿੰਨਾ ਸਹੀ ਲੱਗਦਾ ਸੀ ਉਹ ਆਪਣੀ ਲਾਈਫ 'ਚ ਕਰ ਰਹੀ ਸੀਗੀ ਬਾਕੀ ਅਸੀਂ ਤਾਂ ਇਹੀ ਕਹਾਂਗੇ ਗਲਤ ਚੀਜ਼ਾਂ ਨਾ ਪਾਓ ਤਾਂ ਜਿਆਦਾ ਅੱਛੀ ਗੱਲ ਹੈ। ਬਸ ਦੇਖਣਾ ਕਿ ਵੀਰ ਜੀ ਸਾਨੂੰ ਇਹੀ ਹੈ ਵੀ ਗਲਤ ਵੀਡੀਓ ਨਾ ਪਾਓ ਗਲਤ ਨਾ ਬਣਾਓ ਜੇ ਸਾਨੂੰ ਆਪਣੀ ਜਾਨ ਦਾ ਖਤਰਾ ਪੈ ਨਾ ਕਿਸੇ ਨੂੰ ਗਲਤ ਬੋਲੋ ਨਾ ਵੀਡੀਓ ਇਦਾਂ ਦੀ ਪਾਓ ਤੇ ਕਿ ਮੱਲੇ 'ਚ ਜਿੱਦਾਂ ਦਾ ਕੁਝ ਸੰ ਦੇਖ ਲੈਂਦਾ ਇਹ ਤਾਂ ਬਿਲਕੁਲ ਟੋਕ ਦੇਣਾ ਸੀ ਉਹਨੂੰ। ਮੱਲੇ 'ਚ ਪਰਾਵਾ ਸਹੀ ਪੰਦੀ ਹੁੰਦੀ ਸੀ ਉਹ ਪਰ ਬੋਲਣਾ ਵਧੀਆ ਹੁੰਦਾ ਏ ਇੰਸਟਾਗ੍ਰਾਮ 'ਤੇ ਤੁਹਾਡੇ ਕੋਲ ਵੀ ਚੱਲਦਾ ਹੋਣਾ। ਇੰਸਟਾਗ੍ਰਾਮ ਚੱਲਦਾ ਬਾਈ ਜੀ ਦੇਖਦੇ ਆਂ ਪਰ ਅਸੀਂ ਇਹਨਾਂ ਘੱਟ ਦੇਖਦੇ ਆਂ ਕੰਮ ਤੋਂ ਬਿਜੀ ਜ਼ਿਆਦਾ ਰਹਿਣੇ ਆਂ। ਉਹੀ ਗ ਲੋਕਾਂ ਨੂੰ ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਤੁਸੀਂ ਘੱਟੋ-ਘੱਟ ਆਪਣਾ ਇਹੋ ਜਿਹਾ ਤਾਂ ਕੰਟੈਂਟ ਪਾਓ ਕਿ ਕੱਲ ਤੁਸੀਂ ਮਰ ਜੋਂ ਤਾਂ ਲੋਕ ਉਹ ਤੋਂ ਖੁਸ਼ੀ ਨਾ ਬਣਾਉਣ ਉਹਨੂੰ ਤੇ ਸੁਖੀ ਕਹਿ ਸਕਦੇ ਆ ਜੀ ਉਹਨੂੰ ਕਿਸੇ ਨੂੰ ਹੁਣ ਕੀ ਕਹਿ ਸਕਦੇ ਆ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੁਣ ਉਹ ਸਿਆਣੀ ਬਿਆਣੀ ਸੀਗੀ ਆਪਾਂ ਉਹਨੂੰ ਦੇਖਣਾ ਚਾਹੀਦਾ ਸੀ ਇੱਦਾਂ ਦਾ ਬਾਕੀ ਪਰਿਵਾਰਕ ਮੈਂਬਰਾਂ ਦਾ ਕਿਵੇਂ ਬਈ ਉਹਨਾਂ ਦਾ ਕਿਵੇਂ ਤੁਹਾਡੇ ਨਾਲ ਵਰਤ ਵਰਤਾਓ ਹੈ ਸ਼ਰੀਫ ਆ ਪਰਿਵਾਰ ਤਾਂ ਬਹੁਤ ਮਾਤੜ ਜੇ ਬੰਦੇ ਨੇ ਇਹ ਸਾਰਿਆਂ ਤੋਂ ਇੱਕ علیحدਾ ਜੀ ਹੈ ਨਾ ਤਾਂ ਪਰਿਵਾਰ ਤੇ ਵਿੱਚ ਸਾਰਿਆਂ ਤੋਂ علیحدਾ ਜੀ ਵਿੱਚੋਂ ਕਿੱਥੋਂ ਆਏ ਨੇ ਵਿੱਚੋਂ ਮੇਰੇ ਸਾਧਾ ਯੂਪੀ ਵੀ ਆਰ ਦੀ ਹੈ ਹਾਂਜੀ ਪ੍ਰਵਾਸੀ ਲੋਕ ਨੇ ਕਿੰਨਾ ਟਾਈਮ ਹੋ ਗਿਆ ਇੱਥੇ ਬਚਪਨ ਤੋਂ ਮੇਰੇ ਸਾਧਾ 30 35 ਸਾਲ ਤੋਂ ਰਹੀ ਰਹੇ ਨੇ ਹਾਂਜੀ ਤੁਸੀਂ ਦੇਖ ਰਹੇ ਹੋ ਉਹਦੇ ਹਾਂ ਦੇਖ ਰਹੇ ਆ ਪੜ੍ਹੇ ਲਿਖੀ ਉੱਥੇ ਸ਼ਾਇਦ ਪੂਰੇ ਪੜ੍ਹਦੀ ਹੈ ਇਹ ਹਰ ਕੋਈ ਸਕੂਲ ਦੇ 10 12 ਕੀਤੀ ਆ ਨੇ ਨੇ ਹਾਂਜੀ ਇੱਕ ਬਈ ਕੋਈ ਇਹ ਵੀ ਹੈ ਕਿ ਲੋਕ ਕਹਿ ਰਹੇ ਨੇ ਕਿ ਸ਼ਰਾਬ ਪੀਂਦੀ ਸੀ ਇੱਥੇ ਵੀ ਕਹਿੰਦੇ ਬਹੁਤ ਬਹੁਤ ਦੋ ਤਨਵਾ ਦੇਖਿਆ ਉਹਨੂੰ ਬਿਨਾ ਕੱਪੜਿਆਂ ਤੋਂ ਵੀ ਦੇਖਿਆ ਲੋਕ ਇਹੋ ਜਿਹੀਆਂ ਗੱਲਾਂ ਵੀ ਕਰ ਰਹੇ ਨੇ ਨਹੀਂ ਨਹੀਂ ਸਰ ਐਦਾਂ ਦਾ ਕੁਝ ਨਹੀਂ ਸੀਗਾ ਅਗਰ ਉਹ ਮਾੜਾ ਮੋਟਾ ਲਈ ਝਗੜਾ ਫੈਮਿਲੀ ਨਾਲ ਕਰਦੀ ਉਹ ਵੀ ਸਿਰਫ ਇੱਕ ਕੰਟੈਂਟ ਦੇ ਤੌਰ ਤੇ ਹੀ ਕਰਦੀ ਸੀ ਰੀਅਲ ਲਾਈਫ ਦੇ ਵਿੱਚ ਉਹ ਕਦੀ ਪਰਿਵਾਰ ਨਾਲ ਬਿਗੜ ਕੇ ਨਹੀਂ ਸੀ ਰੱਖਦੀ ਨਾ ਕਦੀ ਲੜਾਈ ਝਗੜਾ ਕਰਦੀ ਸੀ ਅਗਰ ਉਹ ਜੋ ਕੁਝ ਵੀਡੀਓ ਸੀਗੀਆਂ ਵੀ ਉਹ ਇੱਕ ਸਿਰਫ ਵੀਡੀਓ ਦੇ ਤੌਰ ਤੇ ਹੀ ਵੀਡੀਓ ਪਾਈਆਂ ਸੀ ਉਹਨੇ ਰੀਅਲ ਲਾਈਫ 'ਚ ਐਦਾਂ ਦਾ ਕੁਝ ਨਹੀਂ ਸੀ ਉਹ ਕਦੀ ਲੜਾਈ ਝਗੜਾ ਨਹੀਂ ਸੀ ਕਰਦੀ ਪਰਿਵਾਰ ਦੇ ਨਾਲ ਕਿਉਂਕਿ ਕਦੋਂ ਦੋ ਵਾਰ ਦੇਖਿਆ ਉਸ ਨੂੰ ਬਿਨਾ ਕੱਪੜਿਆਂ ਦੇ ਇੱਧਰ ਉੱਧਰ ਫਿਰਦੀ ਸੀ ਨਹੀਂ ਨਹੀਂ ਵੀਰ ਜੀ ਆਪਾਂ ਕਦੇ ਨਹੀਂ ਦੇਖਿਆ ਆਪਾਂ ਨਹੀਂ ਕਹਿ ਸਕਦੇ ਆਪਾਂ ਉਹਨੂੰ ਕਦੇ ਨਹੀਂ ਦੇਖਿਆ ਗਲਤ ਕੱਪੜਿਆਂ ਦੇ ਕੱਪੜੇ ਠੀਕ ਪਾ ਕੇ ਰੱਖਦੀ ਮੰਨ ਲਓ ਸਰ ਬਿਲਕੁਲ ਨਾਲ ਹੈ ਮੈਂ ਦੋ ਕਦਮ ਦੀ ਦੂਰੀ ਤੇ ਆ ਮੈਂ ਕਦੀ ਨਹੀਂ ਅਜੇ ਤੱਕ ਉਹਨੂੰ ਗਲਤ ਕੱਪੜੇ ਪਾਏ ਦੇਖਿਆ ਆ ਬਾਕੀ ਘਰ ਦੇ ਵਿੱਚ ਜੋ ਮਰਜ਼ੀ ਪਹਿਨ ਸਕਦਾ ਪਰ ਬਾਹਰ ਕਦੀ ਅਜਿਹਾ ਦਾ ਉਹਨੇ ਸ਼ਰੀਰ ਦੇ ਕੱਪੜੇ ਨਹੀਂ ਸੀ ਪਾਏ ਨੰਗ ਦੀ ਕਿਸੇ ਨੂੰ ਗੱਲ ਕੱਢੀ ਨਾ ਲੜਾਈ ਝਗੜਾ ਕੀਤਾ ਕਦੇ ਵੀ ਨਹੀਂ ਹੋਇਆ ਸਰ ਤੈਨੂੰ ਲੱਗਦਾ ਵੀ ਜੇ ਪਰਿਵਾਰ ਮਾੜਾ ਮੋਟਾ ਉਹਦੇ ਟੋਕਦਾ ਜਾਂ ਕੋਈ ਗਵਾਡ ਮੱਥਾ ਟੋਕਦਾ ਜਾਂ ਕੋਈ ਹੋਰ ਟੋਕਦੇ ਤਾਂ ਜੋ ਉਸ ਦੀ ਜਾਨ ਬਚ ਸਕਦੀ ਅੱਜ ਇਹ ਕੰਮ ਨਹੀਂ ਹੋਣਾ ਸੀ ਜੇ ਟੋਕਦਾ ਜੀ ਹੁਣ ਤਾਂ ਦੇਖੋ ਤੇ ਮੰਮੀ ਨੂੰ ਜਾਣਦੇ ਆ ਤੇ ਮਾਤਾ ਨੂੰ ਪਤਾ ਜੀ ਉਹਦੇ ਭਾਈਆਂ ਨੂੰ ਪਤਾ ਠੀਕ ਉਹਦੇ ਫੈਮਿਲੀ ਵਾਲਿਆਂ ਨੂੰ ਜਿਆਦਾ ਪਤਾ ਤੇ ਕਿਹਨਾਂ ਨੂੰ ਪਤਾ ਤਾਂ ਉਹਦੀ ਫੈਮਿਲੀ ਵਾਲਿਆਂ ਨੂੰ ਹੋਣਾ ਚਾਹੀਦਾ ਅੱਜ ਤਾਂ ਚਲੋ ਆਸ ਗਵਾੜਦੇ ਆ ਜੀ ਹਾਂ ਜੀ ਲੱਗੋਈ ਨਾ ਕਿ ਜਵਾਗ ਤਾਂ ਮਰ ਜਾਂਦਾ ਪਿੱਛੇ ਭੁਗਤਾਂ ਦਾ ਮਾਪਿਆਂ ਨੂੰ ਪੈਂਦਾ ਨਾ ਆਪ ਚਾਹੇ ਘਟੀਆਂ ਹਰਕਤਾਂ ਕਰਕੇ ਹੋਵੇ ਕੁਝ ਵੀ ਹੋਵੇ ਕਿਉਂਕਿ ਜੀ ਹੁਣ ਆ ਹੋ ਗਿਆ ਗੱਲ ਤਾਂ ਸਹੀ ਹੈ ਜ ਹੋਈ ਹੈ ਕਿ ਜੇ ਆਹੀ ਸੋਸ਼ਲ ਮੀਡੀਆ ਨੂੰ ਲੈ ਕੇ ਆ ਇੱਕ ਭਲੇਖ ਹੀ ਆ ਸੋਸ਼ਲ ਮੀਡੀਆ ਇਹ ਭਲੇਖੇ ਪਾਲੇ ਹੋਏ ਨੇ ਲੋਕਾਂ ਨੇ ਜਵਾਕਾਂ ਨੇ ਜ ਕਹਿ ਲਈਏ ਠੀਕ ਹੈ ਚਲੋ ਆਮਦਨ ਦਾ ਸਾਧਨ ਵੀ ਹੈ ਪਰ ਆਮਦਨ ਜਿਹੜੀ ਗਲਤ ਤਰੀਕੇ ਨਾਲ ਬਣਾਈਏ ਉਹਦਾ ਫਿਰ ਅੰਤ ਵੀ ਤਾਂ ਮਾੜਾ ਹੀ ਹੁੰਦਾ ਨਾ ਉਹੀ ਇਹ ਤਾਂ ਹੈ ਜੀ ਹੁਣ ਕੀ ਕਹਿ ਸਕਦੇ ਆ ਦੱਸੋ ਜੀ ਉਹ ਤਾਂ ਰੱਬ ਜਾਣਦਾ ਜਾਂ ਉਹਦੇ ਨਾਲ ਜੀ ਹੋਇਆ ਪਛਾਣਦੀ ਫੈਮਿਲੀ ਅੱਛਾ ਕੁਝ ਇਹੋ ਜਿਹਾ ਕੁਸਤਾ ਨਹੀਂ ਕਿ ਕੋਈ ਮਤਲਬ ਡਰਗ ਡਰੁਗ ਵਗੈਰਾ ਕੋਈ ਵੇਚਦੇ ਹੋਣ ਜਾਂ ਸੇਲ ਕਰਦੇ ਹੋਣ ਕਿਉਂਕਿ ਅਸੀਂ ਬਹੁਤ ਸਾਰੇ ਇਹੋ ਜਿਹੇ ਕੇਸ ਦੇਖੇ ਨੇ ਜੋ ਮਤਲਬ ਇਹੋ ਜਿਹਾ ਕੰਮ ਕਰਦੇ ਨੇ ਜਿਵੇਂ ਉਹ ਕਹਿੰਦੇ ਨੇ ਨਾ ਕਿ ਸਿਆਣੇ ਕਿ ਜਦੋਂ ਇੱਕ ਵਾਰ ਸ਼ਰਮੀ ਚੱਕੀ ਗਈ ਫਿਰ ਬੰਦਾ ਸਭ ਕੁਝ ਹੀ ਕਰ ਦਿੰਦਾ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਸਾਡੇ ਨੌਲੇਜ ਚ ਇਦਾਂ ਦੀ ਕੋਈ ਗੱਲਬਾਤ ਨਹੀਂ ਆਈ ਤੁਸੀਂ ਘਰ ਘਰ ਜਾ ਕੇ ਪੁੱਛ ਸਕਦੇ ਹੋ ਇਹੋ ਜਿਹੀਆਂ ਚੀਜ਼ਾਂ ਬਣ ਜਾਂਦੀਆਂ ਮੌਦਾਕਾਰ ਤੁਸੀਂ ਪੁੱਛ ਸਕਦੇ ਹੋ ਸਾਡੇ ਮਲੇ ਜੱਦਾ ਦਾ ਕੁਝ ਨਹੀਂ ਹੈਗਾ ਇਸ ਵਾਲਾ ਕੰਮ ਦਾ ਕੋਈ ਬਿਲਕੁਲ ਨਹੀਂ ਸੀਗਾ ਨਾ ਕਦੇ ਸੁਣਿਆ ਨਾ ਕਦੇ ਦੇਖਿਆ ਜੇ ਦੇਖਿਆ ਹੁੰਦਾ ਤੁਹਾਨੂੰ ਕਹਿ ਦੇਣਾ ਸੀਗਾ ਜਾਂ ਤਾਂ ਆਪਾਂ ਨੂੰ ਉਹਨਾਂ ਦਾ ਕੋਈ ਡਰ ਹੋਵੇ ਉਹਦੇ ਘਰ ਦੇੰਦਾ ਕੋਈ ਡਰ ਹੋਵੇ ਤੇ ਕੋਈ ਗੱਲਬਾਤ ਨਹੀਂ ਜੇ ਦੇਖਿਆ ਜਦ ਇਹ ਕਹਾਂਗੇ ਲੜਾਈ ਲੜਾਈ ਚੱਕੜਾ ਨਹੀਂ ਨਿੱਤਾਦਾ ਹੋਇਆ ਹੋਏ ਇੱਕ ਜਿਆਦਾ ਪਤਾ ਲੱਗ ਜਾਂਦਾ ਬੰਦਾ ਸਾਡੇ ਕੋਲੇ ਆਂਦਾ ਜਾਂਦਾ ਮਾਤਾ ਸਾਡੇ ਕੋਲੇ ਡੇਲੀ ਦੁੱਧ ਲੈਣਾ ਸਾਡੇ ਕੋਲੇ ਅੱਧਾ ਘੰਟਾ ਖੜ ਕੇ ਗੱਲਬਾਤ ਕਰਕੇ ਚੰਗੀ ਤਰ੍ਹਾਂ ਜਾਣਾ ਵੀ ਮਾਪੇ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਤੇ ਜਦੋਂ ਦੁਖੀ ਹੁੰਦਾ ਤਾਂ ਮਾਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ ਅੱਜ ਮੇਰਾ ਬੱਚਾ ਦੁਖੀ ਹੈ ਨੇ ਰੋਟੀ ਨਹੀਂ ਖਾਦੀ ਕੋਈ ਤਾਂ ਕੋਈ ਗੱਲਬਾਤ ਹੈ ਹਫਤੇ ਦਾ ਪਹਿਲੇ ਮਾਂ ਨੂੰ ਹੀ ਪਤਾ ਲੱਗ ਜਾਂਦਾ ਮਾਂ ਨੇ ਵਿਚਾਰੀ ਨੇ ਆਪਣੇ ਨਾਲ ਕਦੇ ਇਦਾਂ ਦੀ ਕੋਈ ਗੱਲ ਨਹੀਂ ਸ਼ੇਅਰ ਕੀਤੀ ਜਿੱਦਾਂ ਦੀ ਗੱਲ ਹੁੰਦੀ ਉਹਨੇ ਗੱਲ ਸਾਡੇ ਨਾਲ ਸ਼ੇਅਰ ਕਰ ਲੈਣੀ ਸੀ ਵੀ ਅੱਜ ਕੰਚਨ ਦੁਖੀ ਆ ਫਲਾਣਾ ਠੰਮਕਾ ਇਹ ਉਹ ਇਦਾਂ ਦਾ ਕੁਝ ਨਹੀਂ ਸੀਗਾ ਖਰਚੇ ਬਹੁਤ ਸਿਸਟਮ ਸਹੀ ਚੱਲਦਾ ਪਿਆ ਸੀ ਉਹ ਇਹ ਵੀ ਗੱਲਾਂ ਕਰਦਣਾ ਕਿ ਨਾਮ ਤਾਂ ਕੰ ਜੋ ਪਾਇਆ ਜੋ ਸਾਰਾ ਕੁਝ ਕੀਤਾ ਉਹ ਕੀਤਾ ਕਮਲ ਕੌਰ ਦੇ ਨਾਂ ਤੇ ਦੇਖੋ ਜੀ ਉਹ ਤਾਂ ਉਹਦੇ ਇੰਸਟਾਗ੍ਰam ਪੇਜ ਦਾ ਨਾਮ ਸੀਗਾ ਜੋ ਉਹਦਾ ਨਾਮ ਸੀ ਅਸਲੀ ਉਹ ਕੰਚਨ ਸੀਗਾ ਹਾਂਜੀ ਅੱਛਾ ਇੱਥੇ ਕਿਵੇਂ ਮਤਲਬ ਜਦੋਂ ਘਰ ਦੇ ਵਿੱਚ ਪਤਾ ਲੱਗਿਆ ਹੋਊਗਾ ਉਦੋਂ ਤੁਸੀਂ ਜਾ ਕੇ ਦੱਸਿਆ ਜਾਂ ਫਿਰ ਘਰ पे ਪਹਿਲਾਂ ਫੋਨ ਆ ਚੁੱਕਿਆ ਸੀ ਲੋਕਲ ਥਾਣੇ ਤੋਂ ਕੋਈ ਪੁਲਿਸ ਆਈ ਸੀ ਵੀਰੇ ਘਰੇ ਕੌਣ ਕੌਣ ਹੈ ਭਾਈ ਘਰੇ ਇਸ ਟਾਈਮ ਫਿਲਹਾਲ ਕੋਈ ਹੈ ਨਹੀਂ ਮੇਰੇ ਸਹਣਾ ਦੀ ਜੋ ਭੈਣ ਆ ਪਰਿਵਾਰ ਚ ਕੌਣ ਆ ਉਹਦੀ ਭੈਣ ਆ ਜਿਹਦਾ ਥੋੜਾ ਕਹਿੰਦੇ ਥੋੜਾ ਜਿਹਾ ਮਾਈਂਡ ਤੋਂ ਮਾਗ ਤੋਂ ਗੁੱਸੇ ਜਿਹਾ ਵੈਸੇ ਪਰਿਵਾਰ ਚ ਕੌਣ ਕੌਣ ਆ ਵੈਸੇ ਪਰਿਵਾਰ 'ਚ ਤਿੰਨ ਭੈਣਾਂ ਨੇ ਦੋ ਭਾਈ ਨੇ ਇੱਕ ਦੀ ਮੈਰਿਜ ਹੋ ਗਈ ਆ ਨਾਲੀ तकरीबन 4 ਕਦਮ ਚਈ ਆ ਤੇ ਆਪੋ ਕੁਵਾਰੀ ਆ ਮੈਰਿਜ ਨਹੀਂ ਹੈਗੀ ਜੋ ਕਹਿੰਦੇ ਆ ਨਾ ਵੀ ਉਹ ਮੈਰਿਜ ਆ ਮੈਰਿਜ ਮੁਰੇਜ ਕੋਈ ਨਹੀਂ ਕੁਵਾਰੇ ਸੀਗੇ ਹਾਂਜੀ ਤੁਸੀਂ ਕਦੇ ਗਵਾਨ ਚ ਇੱਥੇ ਦੇਖਿਆ ਕੁਛ ਕੋਈ ਆਪਸ 'ਚ ਕੋਈ ਘਰ ਦਾ ਕੋਈ ਕਲੇਸ਼ ਹੁੰਦਾ ਦੇਖਿਆ ਹੋਵੇ ਕਿਉਂਕਿ ਅਸਲ ਦੇ ਵਿੱਚ ਕੰਟੈਂਟ ਤੁਸੀਂ ਦੇਖੋ ਲੋਕ ਅੰਦਾਜ਼ਾ ਕਿੱਥੋਂ ਲਾਉਂਦੇ ਨੇ ਹਨਾ ਜੋ ਚੀਜ਼ ਲੋਕਾਂ ਨੂੰ ਦਿਸੂਗੀ ਲੋਕ ਉੱਥੇ ਅੰਦਾਜ਼ਾ ਲਗਾਉਣਗੇ ਕਦੇ ਨਹੀਂ ਲੜਾਈ ਝਗੜਾ ਇਦਾਂ ਦਾ ਘਰ ਦੇ ਵਿੱਚ ਨਹੀਂ ਬਿਲਕੁਲ ਵੀ ਨਹੀਂ ਹੋਇਆ ਨਾ ਨਾ ਬਾਰ ਹੋਇਆ ਮਲੇ ਚ ਜਦੋਂ ਵੀ ਵੀ ਨਿਚ ਤਿੰਨ ਚਾਰ ਵਾਰੀ ਮਿਲਣਾ ਉਹਨੇ ਵਧੀਆ ਤਰੀਕੇ ਨਾਲ ਮਿਲਣਾ ਕਿ ਸਟਾਰ ਬੰਦਾ ਜਦੋਂ ਹੋ ਜਾਂਦਾ ਚਾਰ ਲੱਖ ਫੋਲੋਅਰ ਭਾਜੀ ਥੋੜੇ ਨਹੀਂ ਹੁੰਦੇ ਬਹੁਤ ਜ਼ਿਆਦਾ ਹੋ ਜਾਂਦੇ ਅੱਜ ਕੱਲ ਤੇ ਜਿਹਦੇ 10000 ਉਹ ਉਹ ਫੋਟੋ ਨਹੀਂ ਖਾ ਜਾਂਦਾ ਉਹ ਤਾਂ ਫਿਰ ਵੀ ਕਿਸੇ ਨਾਲ ਵੀ ਤਕਰੇ ਜਿੱਥੇ ਮਰਜ਼ੀ ਦੇ ਲੋ ਭਾਵੇਂ ਸਬਜੀ ਵਾਲਾ ਰੇੜੀ ਵਾਲਾ ਉਹਨੇ ਉੱਤੀ ਖੜ ਕੇ ਗੱਲਾਂ ਬਾਤਾਂ ਕਰੀ ਜਾਣਾ ਉਹਦੇ ਬਿਲਕੁਲ ਚਿਹਰੇ ਤੇ ਇਹ ਨੂਰ ਨਹੀਂ ਜੀਆ ਵੀ ਵੀ ਵਿੱਚ ਹੰਕਾਰ ਇੰਨਾ ਸੋਹਣਾ ਬੰਦਾ ਹੋਣ ਦੇ ਬਾਵਜੂਦ ਵੀ ਇੰਨਾ ਰੂਪ ਦੇ ਤੇ ਰੱਬ ਨੇ ਉਹਨੂੰ ਬਿਲਕੁਲ ਅਹੰਕਾਰ ਨਹੀਂ ਸੀਗਾ ਜਿੱਥੇ ਮਰਜ਼ੀ ਖੜ ਜਾਂਦੀ ਸੀ ਬੱਚਿਆਂ ਨਾਲ ਬਹੁਤ ਪਿਆਰ ਸੀ ਮੱਲੇ ਨਾਲ ਵੀ ਬਹੁਤ ਪਿਆਰ ਸੀ ਭਰਾਵਾ ਉਹਦਾ ਮੱਲੇ ਦੇ ਵਿੱਚ ਬਹੁਤ ਸਹੀ ਸੀਗਾ ਕਿਉਂਕਿ ਤਕਰੀਬਨ ਅਸੀਂ ਉਹਨੂੰ ਪਤਾ ਵੀ ਮੇਰੇ ਤੋਂ ਵੱਡੇ ਨੇ ਵੀ ਮੈਂ ਗਲਤ ਪਾਉਗੀ ਭਾਜੀ ਨੇ ਟੋਕ ਦੇਣਾ ਮੱਲੇ ਦੇ ਵਿੱਚ ਬਹੁਤ ਵਧੀਆ ਪਾਂਦੇ ਸੀ ਕੰਟੈਂਟ ਨੂੰ ਟੋਕਦੇ ਸੀ ਪਹਿਲਾਂ ਜਦੋਂ ਤੁਸੀਂ ਅਜਿਹਾ ਰਹਿੰਦੇ ਹੋ ਤੁਸੀਂ ਦੇਖਦੇ ਹੋਵੋਗੇ ਵੀਡੀਓਜ਼ ਕਿਹੋ ਜਿਹੀਆਂ ਹੁੰਦੀਆਂ ਸੀ ਟੋਕਦੇ ਹੁੰਦੇ ਸੀ ਤੁਸੀਂ ਪਹਿਲਾਂ ਨਹੀਂ ਜੀ ਟੋਕਣਾ ਕਰਦਾ ਜੀ ਹੁਣ ਦੇਖੋ ਜਦੋਂ ਸਿਆਣਾ ਬੱਚਾ ਹੋ ਜਾਂਦਾ ਉਹਨੂੰ ਟੋਕ ਕੀ ਕਹਿ ਸਕਦੇ ਬੱਚਾ ਜਦੋਂ ਜ਼ਮਾਨ ਹੋਏ ਦਾ ਕਹਿ ਤਾ ਸਕਦਾ ਉਹਨੂੰ ਕਹਿ ਨਹੀਂ ਜਾਂਦਾ ਜੀ ਤਾਂ ਕਰਕੇ ਮੱਲੇ ਦੇ ਵਿੱਚ ਬਿਲਕੁਲ ਨਹੀਂ ਸੀਗਾ ਜੇ ਮੱਲੇ ਚ ਇਦਾਂ ਤਾਂ ਬਿਲਕੁਲ ਟੋਕ ਦੇਣਾ ਸੀ ਅਸੀਂ ਤਾਂ ਦੇਖਦੇ ਹੋਗੇ ਤੁਸੀਂ ਕਦੇ ਕਿਹਾ ਵੀ ਕੁਝ ਹੋਰ ਪਾਲਿਆ ਕਰੋ ਚਲੋ ਕੋਈ ਨਹੀਂ ਜੇ ਰਿਵਾਈਰਲ ਹੀ ਹੋਣਾ ਹੈ ਰੀਅਲੀ ਮਨਾਉਣੀ ਹੈ ਹਨਾ ਕਿਉਂਕਿ ਕਈਆਂ ਦੇ ਅੱਜ ਕੱਲ੍ਹ ਭੂਤ ਸਵਾਰਾਂ ਦਵਾਤੇ ਕਿ ਅਸੀਂ ਵਾਇਰਲ ਹੋਣਾ ਜਿਵੇਂ ਵੀ ਹੋਣਾ ਨਹੀਂ ਐਕਚੁਅਲੀ ਅਸੀਂ ਦੇਖੋ ਕਦੀ ਨਹੀਂ ਗਿਆ ਪਰ ਉਹਦੀ ਮਾਤਾ ਜ਼ਰੂਰ ਕਹਿੰਦੇ ਹੁੰਦੇ ਸੀਗੇ ਕਿ ਆ ਗੱਲਾਂ ਨਾ ਤੂੰ ਕੱਢਿਆ ਕਰ ਬਾਕੀ ਉਹ ਕਹਿੰਦੀ ਸੀ ਕਿ ਸਿਰਫ ਇਹ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੈ ਕੋਈ ਰੀਅਲ ਲਾਈਫ ਦੇ ਵਿੱਚ ਉਹ ਐਦਾਂ ਦਾ ਕੁਝ ਨਹੀਂ ਸੀ ਕਰਦੀ ਉਹ ਇੱਕ ਲਾਈਫ ਉਹ ਮੀਡੀਆ ਜਿਹੜੀ ਲਾਈਫ ਉਹ ਜੀ ਰਹੀ ਸੀ ਨਾ ਉਹਦੇ ਵਿੱਚ ਉਹ ਕਹਿੰਦੀ ਮੈਂ ਵਾਇਰਲ ਹੀ ਤਾਂ ਹੁੰਨੀ ਅਗਰ ਮੈਂ ਗਲਤ ਬੋਲਦੀ ਆ ਆਦਰਵਾਇਸ ਉਹ ਐਦਾਂ ਇਹ ਲਾਈਫ ਦੇ ਵਿੱਚ ਉਹਦਾ ਕੁਝ ਨਹੀਂ ਸੀ ਉਹ ਸਿਰਫ ਵੀਡੀਓ ਤੱਕ ਹੀ ਸੀਮਤ ਸੀਗਾ ਪਰ ਬਈ ਤੁਸੀਂ ਨਹੀਂ ਦੇਖਦੇ ਕਿ ਇਹ ਰੀਲ ਤੇ ਰੀਲ ਲਾਈਫ ਇਹ ਦੋ ਜਿਹੜੀਆਂ ਇੱਕ ਸ਼ਬਦ ਜੇ ਬਣਾਲੇ ਲੋਕਾਂ ਨੇ ਇਹ ਵੀ ਆਪ ਦੇ ਆਪ ਨੂੰ ਦਲਾਸਾ ਕਹਿ ਲਈ ਆਪ ਦੇ ਆਪ ਨੂੰ ਬਚਣ ਦੇ ਲਈ ਬਣਾਲੇ ਹੁਣ ਰਿਜ਼ਲਟ ਤਾਂ ਸਾਰੇ ਸਾਹਮਣੇ ਹੀ ਹੈ ਨਾ ਆ ਗਈ ਹਾਂਜੀ ਇਹ ਤਾਂ ਹੈ ਜੀ ਇਹ ਤੋਂ ਬੱਚਿਆਂ ਨੂੰ ਸੇਧ ਵੀ ਲੈਣੀ ਚਾਹੀਦੀ ਹੈ ਲੋਕਾਂ ਨੂੰ ਦੇਖਣਾ ਚਾਹੀਦਾ ਕਿ 4 ਲੱਖ ਫਾਲੋਅਰ ਸੱਚਮਾਨ ਨੇ ਜੋ ਤੁਸੀਂ ਜਿਉਂਦੀ ਨਹੀਂ ਰਹਿਣਾ ਹਨ ਜਾਨ ਹੀ ਨਹੀਂ ਰਹੀ ਹੁਣ ਕਹਦਾ ਕੀ ਕਰ ਸਕਦੇ ਆ ਦੇਖੋ ਜੀ ਹੁਣ ਕਹਿ ਤਾਂ ਸਕਦੇ ਨਹੀਂ ਬੱਚਾ ਉਹਨਾਂ ਦਾ ਉਹਨਾਂ ਦੇ ਮਾਪਿਓ ਨਹੀਂ ਕਹਿੰਦੇ ਹੁਣ ਆਪਾਂ ਕੌਣ ਕਹਿਣ ਵਾਲੇ ਮੱਲੇਦਾਰੀ ਆ ਇਹ ਆ ਸਾਡੇ ਸਾਹਮਣੇ ਕਦੇ ਗਲਤ ਪਾ ਕੇ ਨਹੀਂ ਆਈਓ ਪਰ ਆਵਾ ਸਹੀ ਹੁੰਦਾ ਸੀ ਜਦੋਂ ਵੀ ਅਸੀਂ ਦੇਖਦੇ ਹੁੰਦੇ ਉਹਨਾਂ ਦਾ ਪ੍ਰਾਵਾ ਬਿਲਕੁਲ ਸਹੀ ਹੁੰਦਾ ਸੀ ਜਦੋਂ ਵੀ ਆਣਾ ਕੱਲੀ ਹੁੰਦੀ ਸੀ ਕੋਈ ਏ ਆ ਵੀ ਮੱਲੇ ਦੇ ਵਿੱਚ ਕੋਈ ਇੱਧਰ ਕੋਈ ਮੁੰਡਾ ਨਹੀਂ ਆਂਦਾ ਸੀ ਉਹਦੇ ਨਾਲ ਨਾ ਕੋਈ ਉਹਦੇ ਨਾਲ ਕੋਈ ਬੰਦਾ ਹੁੰਦਾ ਸੀ ਬਿਲਕੁਲ ਕੱ ਰਾਤ ਨੂੰ ਵੀ ਦੇਖਣਾ ਕਈ ਵਾਰੀ 10 10:30 ਵਜੇ ਗੱਡੀ ਲੈ ਕੇ ਨਿਕਲਣਾ ਅੱਛਾ ਜਦੋਂ ਪਹਿਲੀ ਜਮਾ ਵੀਡੀਓ ਪਾਈ ਹੋਊਗੀ ਕਿਸੇ ਦਿਨ ਉਹ ਵੀਡੀਓ ਵੀ ਅਸ਼ਲੀਲ ਹੀ ਸੀਗੀ ਉਸ ਦਿਨ ਤੁਸੀਂ ਕਦੇ ਟੋਕਿਆ ਵੀ ਯਾਰ ਆ ਪਹਿਲੀ ਵੀਡੀਓ ਪਾਈ ਆ ਤੇ ਮਤਲਬ ਇੱਥੇ ਇਧਰਲੀ ਸਾਈਡ ਨਾ ਜਾਓ ਕੁਝ ਹੋਰ ਵੱਲ ਵੱਜੋ ਨਹੀਂ ਅਸੀਂ ਨਹੀਂ ਹੋਈ ਭਾਈ ਜੀ ਸਾਡੀ ਇੱਦਾਂ ਉਹਦਣਾ ਕਦੇ ਮੁਲਾਕਾਤ ਨਹੀਂ ਹੋਈ ਐਦਾ ਦੀ ਜੇ ਮੁਲਾਕਾਤ ਹੁੰਦੀ ਕਿਤੇ ਗ੍ਰੰ ਕਦੇ ਜਦੋਂ ਮਹੀਨੇ 'ਚ ਕਦੀ ਵਾਰੀ ਮਿਲਣਾ ਖੜ ਜਾਣਾ ਤਾਂ ਕਰਕੇ ਐਦਾ ਦੀ ਕੋਈ ਗੱਲਬਾਤ ਨਹੀਂ ਅਸੀਂ ਕਿੱਦਾਂ ਕਹਿ ਸਕਦੇ ਆ ਭਾਈ ਆਪਣਾ ਕਤਲ ਬਾਰੇ ਜੋ ਤੁਹਾਨੂੰ ਪਤਾ ਲੱਗਦਾ ਕੋਈ ਕਤਲ ਦਾ ਫਿਰ ਹੁਣ ਤੱਕ ਤੁਹਾਨੂੰ ਸ਼ੱਕ ਕੀਤੇ ਲੱਗਦਾ ਜਾਂ ਕੁਝ ਲੱਗਦਾ ਹੋਵੇ ਜਾਂ ਪਰਿਵਾਰ ਨਾਲ ਗੱਲ ਹੋਈ ਹੋਵੇ ਕੀ ਲੱਗਦਾ ਹੁਣ ਤੁਸੀਂ ਕੀ ਦੇਖਦੇ ਹੋ ਕਿਵੇਂ ਹੈ ਪਿਕਚਰ ਇਹ ਹਾਲੇ ਤੱਕ ਸਰ ਕਲੀਅਰ ਨਹੀਂ ਹੋਇਆ ਕੋਣ ਹੈ ਕੋਈ ਨਹੀਂ ਪਰ ਇਹ ਵੀਡੀਓ ਜ਼ਰੂਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਜਿਹਾ ਮੁੰਡਾ ਹੋਇਆ ਹੁਣ ਇਹ ਨਹੀਂ ਪਤਾ ਉਹ ਕੋਣ ਹੈ ਕੋਈ ਨਹੀਂ ਕਿਉਂਕਿ ਅਸੀਂ ਤਾਂ ਜਾਣਦੇ ਨਹੀਂ ਉਹਦੇ ਨਾਲ ਕੋਈ ਸ਼ੋਨੇ ਮੱਲੇ 'ਚ ਕਦੇ ਆਇਆ ਨਹੀਂ ਲੜਕਾ ਸੀ ਕਦੇ ਇੱਥੇ ਕੋਈ ਮੁੰਡਾ ਉਹਦੇ ਨਾਲ ਦੇਖਿਆ ਨਹੀਂ ਦੇਖਿਆ ਹੁੰਦਾ ਜੀ ਕਹਿ ਦਿੰਦੇ ਹੁਣ ਤਾਂ ਉਹਨੂੰ ਦੇਖੋ ਜੀ ਰੱਬ ਜਾਣਦਾ ਉਹਦੇ ਨਾਲ ਕੀ ਹੋਇਆ ਕੀ ਨਹੀਂ ਹੋਇਆ ਹੁੰਦਾ ਜੋ ਉਹਦੇ ਨਾਲ ਹੋਇਆ ਉਹ ਤਾਂ ਰੱਬ ਹੀ ਜਾਣਦਾ ਵਾ ਆਖਰੀ ਵਾਰ ਕਦੋਂ ਦੇਖੀ ਸੀ ਮੇਰੇ ਤੋਂ ਆਖਰੀ ਵਾਰ ਮਹੀਨਾ ਡੇਢ 2 ਮਹੀਨੇ ਹੋ ਗਏ ਸਾਨੂੰ ਦੇਖੇ ਇਹਨੂੰ ਪਰ ਸੋ ਚੁੱਥੇ ਵੀ ਜਿਹੜਾ ਮਾਤਾ ਨੂੰ ਪੁੱਛੇ ਮਾਤਾ ਠੀਕ ਠਾਕ ਕਰੀ ਹਾਂ ਠੀਕ ਠਾਕ ਆ ਗਏ ਹੋਏ ਆ ਬਾਹਰ ਛੁੱਟ ਕੇ ਗਏ ਹੋਏ ਆ ਜੋ ਕਿ ਖਰਚਾ ਚੱਲਦਾ ਜਾਂਦਾ ਉਹਦੇ ਸਿਰ ਤੇ ਹੀ ਹੁੰਦਾ ਸੀਗਾ ਚਾਰ ਗੁੜੀਆਂ ਨੇ ਤੇ ਪਾਈ ਦੀ ਛੋਟੇ ਛੋਟੇ ਫੈਮਿਲੀ ਦੇ ਵਿੱਚ ਛੋਟੇ ਛੋਟੇ ਚਾਰ ਗੁੜੀਆਂ ਨੇ ਤੇ ਦੇਖਣੋ ਜੇ ਅਮੀਰ ਹੁੰਦੀ ਤਾਂ ਪਾਈ ਤੁਹਾਨੂੰ ਪਤਾ ਲੱਗ ਜਣ ਦੇਖ ਲਓ ਹਾਲਾਤ ਕਰਦੇ ਕੀ ਨੇ ਗਰੀਬ ਪਰਿਵਾਰ ਆ ਥੋੜੇ ਦਿਨ ਕੁਝ ਦਿਨ ਪਹਿਲਾਂ ਦੇ ਪਾਪਾ ਉਹਦੇ ਕਰਕੇ ਮੰਮੀ ਉਹਦੀ ਬਹੁਤ ਟੈਨਸ਼ਨ ਦਿੰਦੀ ਬਿਮਾਰ ਰਹਿੰਦੀ ਹੈ ਡਿਪਰੈਸ਼ਨ 'ਚ ਰਹਿੰਦੀ ਹੈ ਵੀ ਘਰ ਦੇ ਵਿੱਚ ਹਾਸਾ ਹੋ ਜਾਏ ਤਾਂ ਕਮਾਈ ਦਾ ਸਾਧਨ ਸਾਰਾ ਮਰ ਜਾਂਦਾ ਵਾ ਜੋ ਪਾਈ ਨੇ ਆਪਣੀ ਫੈਮਿਲੀ ਦੇਖ ਕਦੇ ਤੁਹਾਨੂੰ ਤੁਹਾਡੇ ਨਾਲ ਕੋਈ ਪਰਿਵਾਰ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਉਹਨਾਂ ਕਿ ਮਾੜਾ ਮੋੜਾ ਇਹਨੂੰ ਫੋਨ ਆਉਂਦਾ ਧਮਕੀ ਆਉਂਦੀ ਹੈ ਪਰਿਵਾਰਤਾ ਕਰਦਾ ਉਹ ਗੱਲਾਂ ਨਹੀਂ ਇਦਾਂ ਦੀ ਕਦੇ ਕੋਈ ਗੱਲ ਨਹੀਂ ਹੋਈ ਗਲਤ ਜ਼ਰੂਰ ਹੋਦੀ ਮਾਤਾ ਨਾਲ ਹੁੰਦੀ ਸੀਗੀ ਪਰ ਇਦਾਂ ਦਾ ਕੋਈ ਮੈਟਰ ਨਹੀਂ ਸੀ ਜਦੋਂ ਪਹਿਲਾਂ ਇੱਕ ਵਾਰ ਹੋਇਆ ਸੀਗਾ ਜਿੱਥੇ ਬੰਦੀ ਨੇ ਇਹਨਾਂ ਨੂੰ ਫੋਨ ਕੀਤਾ ਸੀ ਉਸ ਤੋਂ ਬਾਅਦ ਇਹਨਾਂ ਦਾ ਸੌਟ ਆਊਟ ਹੋ ਗਿਆ ਸੀ ਉਸ ਤੋਂ ਬਾਅਦ ਕਦੀ ਕੋਈ ਧਮਕੀ ਨਹੀਂ ਆਈ ਕੋਈ ਸੌਰੀ ਫੀਲ ਕਰ ਲਈ ਸੀ ਇਹਨੇ ਮੰਨ ਕੇ ਵੀ ਇਦਾਂ ਦੇ ਮੈਂ ਪਾਉਂਗੀ ਨਹੀਂ ਪਰ ਤਕਰੀਮ ਤਾਂ ਬਿਲਕੁਲ ਨਹੀਂ ਹਜੇ ਦਾ ਕੋਈ ਮੋਹਲ ਨਹੀਂ ਸੀਗਾ ਲੜਾਈ ਝਗੜੇ ਦਾ ਵੀ ਹੁੰਦਾ ਨਹੀਂ ਕਿ ਪਤਾ ਲੱਗ ਜਾਂਦਾ ਵੀ ਕੰਚਨ ਨੇ ਆਹ ਕੰਮ ਕਰਤਾ ਵਾ ਵੀਡੀਓ ਦੇ ਵਿੱਚ ਭਾਈ 1 ਮਿੰਟ ਚ ਪਹਿਲਾਂ ਹਵਾ ਵਾਂਗੂ ਗੱਲ ਲੁੱਟ ਜਾਂਦੀ ਆ ਤੇ ਕਿਨ ਕੋਈ ਗੱਲਬਾਤ ਨਹੀਂ ਹੋਈ ਸੀ ਦਾਦੀ ਨਾ ਪਤਾ ਸੀ ਕੀ ਹੋਣਾ ਕੀ ਨਹੀਂ ਹੋਣਾ ਵਸੇ ਹੀ ਆ ਜਦੋਂ ਗਈ ਆ ਸੀਗਾ ਕਿ ਇਹ ਮੱਥਾ ਟੇਕਣ ਚੱਲੀ ਆ ਹੁਣ ਪਤਾ ਲੱਗਿਆ ਵੀ ਦਾਤੋ ਅੱਛਾ ਭਾਈ ਇਹ ਸਾਰੀਆਂ ਗੱਲਾਂ ਨੂੰ ਤੁਸੀਂ ਹੁਣ ਤੱਕ ਕੀ ਦੇਖਦੇ ਹੋਗੇ ਜਦੋਂ ਇੰਨਾ ਕੁਝ ਹੋ ਗਿਆ ਹਨਾ 4 ਲੱਖ ਫੋਲੋਅਰ ਸੀਗੇ ਸਾਰਾ ਕੁਝ ਸੀਗਾ ਪਰ ਉਹ ਫੋਲੋਅਰ ਵੀ ਕਿਵੇਂ ਬਣਾਏ ਉਹ ਵੀ ਸਭ ਨੂੰ ਪਤਾ ਦੁਨੀਆ ਨੂੰ ਪਤਾ ਹਨਾ ਦੇਖੋ ਬੰਦਾ ਮਰਦਾ ਲੋਕ ਰੋਂਦੇ ਨੇ ਲੋਕ ਕਹਿੰਦੇ ਆ ਯਾਰ ਬੰਦਾ ਦੁਨੀਆ ਚਲਾ ਗਿਆ ਹਨਾ ਅੱਜ ਬਹੁਤ سارے ਲੋਕ ਕਮੈਂਟ ਕਰ ਰਹੇ ਨੇ ਲੋਕਾਂ ਨੂੰ ਮੌਕਾ ਮਿਲ ਗਿਆ ਕਮੈਂਟ ਕਰਨ ਦਾ ਮੌਕਾ ਵੀ ਦਿੱਤਾ ਜੋ ਕਿ ਉਹ ਵੀ ਰਿਐਲਿਟੀ ਹੈ ਦੇਖੋ ਹੁਣ ਉਹਦੇ ਉਹਦੇ ਵਿੱਚ ਕੋਈ ਇਹ ਤਾਂ ਹੈ ਨਹੀਂ ਕਿ ਲੋਕ ਵੀ ਐਵੇਂ ਮਾਰੀ ਜਾਂਦੇ ਨੇ ਹਨਾ ਕੰਟੈਂਟ ਸਾਰਾ ਕੁਝ ਵੀਡੀਓ ਸਾਹਮਣੇ ਆ ਜਾਂਦੀਆਂ ਲੋਕਾਂ ਦੀਆਂ ਲੋਕ ਕਹਿ ਰਹੇ ਨੇ ਕਿ ਗੰਦ ਹੋ ਗਿਆ ਇਹ ਗੱਲਾਂ ਮੰਨ ਲਓ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇਧਰਲੀ ਸਾਈਡ ਨਹੀਂ ਜਾਣਾ ਚਾਹੀਦਾ ਠੀਕ ਹੈ ਤੁਸੀਂ ਵਾਇਰਲ ਹੋਣਾ ਕੁਝ ਹੋਰ ਕਰ ਲਓ ਕੋਈ ਗਾਲੋ ਕੋਈ ਲਿਖ ਲਓ ਕੁਝ ਹਮ ਦੇਖੋ ਸਰ ਪਤਾ ਕੀ ਹੈ ਹਰ ਇੱਕ ਦੀ ਲਾਈਫ ਆਪਣੀ ਹੈ ਹਰ ਇੱਕ ਨੂੰ ਸੋਚ-ਬੁਝ ਪਰਮਾਤਮਾ ਨੇ ਦਿੱਤੀ ਹੈ ਉਹ ਅਗਰ ਉਹ ਆਪਣੀ ਲਾਈਵ ਦੇ ਵਿੱਚ ਇਦਾਂ ਦੀ ਵੀਡੀਓ ਪਾ ਰਹੀ ਸੀ ਉਹ ਕੁਝ ਆਪਣੇ ਵਿਹਾਰ ਤੇ ਸੋਚ ਸਮਝ ਕੇ ਪਾ ਰਹੀ ਸੀ ਬਾਕੀ ਦੇਖੋ ਕੋਈ ਕਿਸੇ ਦੇ ਕਿਹਤੇ ਰੁਕਦਾ ਨਹੀਂ ਹੈ ਠੀਕ ਹੈ ਉਹ ਉਹਨੂੰ ਜਿੰਨਾ ਸਹੀ ਲੱਗਦਾ ਸੀ ਉਹ ਆਪਣੀ ਲਾਈਫ ਚ ਕਰ ਰਹੀ ਸੀਗੀ ਬਾਕੀ ਅਸੀਂ ਤਾਂ ਇਹ ਕਹਾਂਗੇ ਗਲਤ ਚੀਜ਼ਾਂ ਨਾ ਬਹੁਤ ਜ਼ਿਆਦਾ ਅੱਛੀ ਗੱਲ ਹੈ ਬਾ ਦੇਖਣਾ ਕਿ ਵੀਰ ਜੀ ਸਾਨੂੰ ਇਹੀ ਆ ਵੀ ਗਲਤ ਵੀਡੀਓ ਨਾ ਪਾਓ ਗਲਤ ਨਾ ਬਣਾਓ ਜੇ ਸਾਨੂੰ ਆਪਣੀ ਜਾਨ ਦਾ ਖਤਰਾ ਪੈ ਨਾ ਕਿਸੇ ਨੂੰ ਗਲਤ ਬੋਲੋ ਨਾ ਵੀਡੀਓ ਇਦਾਂ ਦੀ ਪਾਓ ਤੇ ਕਿ ਮੱਲੇ 'ਚ ਜਿੱਦਾਂ ਦਾ ਕੁਛ ਸੰ ਦੇਖ ਲੈਂਦਾ ਸੀ ਤਾਂ ਬਿਲਕੁਲ ਟੋਕ ਦੇਣਾ ਸੀ ਉਹਨੂੰ ਮੱਲੇ 'ਚ ਪਰਾਵਾ ਸਹੀ ਪੰਦੀ ਹੁੰਦੀ ਸੀ ਉਹ ਪਰ ਬੋਲਣਾ ਵਧੀਆ ਹੁੰਦਾ ਏ ਇੰਸਟਾਗ੍ਰਾਮ 'ਤੇ ਤੁਹਾਡੇ ਕੋਲ ਵੀ ਚੱਲਦਾ ਹੋਣਾ ਇੰਸਟਾਗ੍ਰਾਮ ਚੱਲਦਾ ਬਾਈ ਜੀ ਦੇਖਦੇ ਆ ਪਰ ਅਸੀਂ ਇਹਨਾਂ ਘੱਟ ਦੇਖਦੇ ਆ ਕੰਮ ਤੋਂ ਬਿਜੀ ਜ਼ਿਆਦਾ ਰਹਿਨੇ ਆ ਉਹੀ ਗੱਲ ਆ ਕਿ ਲੋਕਾਂ ਨੂੰ ਵੀ ਇਹ ਜੀ ਦੇਖਣੀ ਚਾਹੀਦੀ ਆ ਕਿ ਤੁਸੀਂ ਘੱਟੋ ਘੱਟ ਆਪਣਾ ਇਹੋ ਜਿਹਾ ਤਾਂ ਕੰਟੈਂਟ ਪਾ ਉਹਨ ਦਾ ਸੋ ਕੀ ਕਹਿ ਸਕਦੇ ਆ ਜੀ ਉਹਨ ਕਿਸੇ ਨੂੰ ਹੁਣ ਕੀ ਕਹਿ ਸਕਦੇ ਆ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੁਣ ਉਹ ਸਿਆਣੀ ਬਿਆਣੀ ਸੀਗੀ ਆਪਾਂ ਉਹਨੂੰ ਦੇਖਣਾ ਚਾਹੀਦਾ ਸੀ ਇੱਦਾਂ ਬਾਕੀ ਪਰਿਵਾਰਕ ਮੈਂਬਰਾਂ ਦਾ ਕਿਵੇਂ ਬਈ ਉਹਨਾਂ ਦਾ ਕਿਵੇਂ ਤੁਹਾਡੇ ਨਾਲ ਵਰਤ ਵਰਤਾਓ ਹੈ ਸ਼ਰੀਫ ਆ ਪਰਿਵਾਰ ਤਾਂ ਬਹੁਤ ਮਾਤੜ ਜੇ ਬੰਦੇ ਨੇ ਇਹ ਸਾਰਿਆਂ ਤੋਂ ਇੱਕ علیحدਾਂ ਜੀ ਹੈ ਨਾ ਤਾਂ ਉਹ ਪਰਿਵਾਰ ਤੇ ਵਿੱਚ ਸਾਰਿਆਂ ਤੋਂ علیحدਾਂ ਜੀ ਵਿੱਚੋਂ ਕਿੱਥੋਂ ਆਏ ਨੇ ਵਿੱਚੋਂ ਮੇਰੇ ਸਦਾ ਯੂਪੀ ਵੀ ਆਰ ਦੇ ਹੀ ਆਏ ਹਾਂ ਜੀ ਪ੍ਰਵਾਸੀ ਲੋਕ ਨੇ ਕਿੰਨਾ ਟਾਈਮ ਹੋਗੇ ਤੇ ਬਚਪਨ ਤੋਂ ਮੇਰੇ ਤਾਂ 30 35 ਸਾਲ ਤੋਂ ਇਹੀ ਰਹ ਰਹੇ ਨੇ ਹਾਂ ਜੀ ਜੀ ਦੇਖ ਰਹੇ ਹਾਂ ਉੱਥੇ ਹਾਂ ਦੇਖ ਰਹੇ ਹਾਂ ਪੜ੍ਹੀ ਲਿਖੀ ਉੱਥੇ ਸ਼ਾਇਦ ਪੂਰੇ ਪੜ੍ਹਦੀ ਹੈ ਹਰ ਕੋਈ ਸਕੂਲੇ 10 12 ਕੀਤੀ ਆਨੇ ਨੇ ਹਾਂਜੀ ਇੱਕ ਬਈ ਕੋਈ ਇਹ ਵੀ ਹੈ ਕਿ ਲੋਕ ਕਹਿ ਰਹੇ ਨੇ ਕਿ ਸ਼ਰਾਬ ਪੀਂਦੀ ਸੀ ਇੱਥੇ ਵੀ ਕਹਿੰਦੇ ਬਹੁਤ ਬਹੁਤ ਦੋ ਤਨਵਾਦ ਦੇਖਿਆ ਉਹਨੂੰ ਬਿਨਾ ਕੱਪੜਿਆਂ ਤੋਂ ਵੀ ਦੇਖਿਆ ਲੋਕ ਇਹੋ ਜਿਹੀਆਂ ਗੱਲਾਂ ਵੀ ਕਰ ਰਹੇ ਨੇ ਨਹੀਂ ਨਹੀਂ ਸਰ ਐਦਾਂ ਦਾ ਕੁਝ ਨਹੀਂ ਸੀਗਾ ਅਗਰ ਉਹ ਮਾੜਾ ਮੋਟਾ ਲਈ ਝਗੜਾ ਫੈਮਿਲੀ ਨਾਲ ਕਰਦੀ ਉਹ ਵੀ ਸਿਰਫ ਇੱਕ ਕੰਟੈਂਟ ਦੇ ਤੌਰ ਤੇ ਹੀ ਕਰਦੀ ਸੀ ਰੀਅਲ ਲਾਈਫ ਦੇ ਵਿੱਚ ਉਹ ਕਦੀ ਪਰਿਵਾਰ ਨਾਲ ਬਿਗੜ ਕੇ ਨਹੀਂ ਸੀ ਰੱਖਦੀ ਨਾ ਕਦੀ ਲੜਾਈ ਝਗੜਾ ਕਰਦੀ ਸੀ ਅਗਰ ਉਹ ਜੋ ਕੁਝ ਵੀਡੀਓ ਸੀਗੀਆਂ ਵੀ ਉਹ ਇੱਕ ਸਿਰਫ ਵੀਡੀਓ ਦੇ ਤੌਰ ਤੇ ਹੀ ਵੀਡੀਓ ਪਾਈਆਂ ਸੀ ਉਹਨੇ ਰੀਅਲ ਲਾਈਫ 'ਚ ਐਦਾਂ ਦਾ ਕੁਝ ਨਹੀਂ ਸੀ ਉਹ ਕਦੀ ਲੜਾਈ ਝਗੜਾ ਨਹੀਂ ਸੀ ਕਰਦੀ ਪਰਿਵਾਰ ਦੇ ਨਾਲ ਕਿਉਂਕ ਕਦੋ ਵਾਰ ਦੇਖਿਆ ਉਸ ਨੂੰ ਬਿਨਾ ਕੱਪੜਿਆਂ ਦੇ ਇੱਧਰ ਉੱਧਰ ਫਿਰਦੀ ਸੀ ਨਹੀਂ ਨਹੀਂ ਵੀਰ ਜੀ ਆਪਾਂ ਕਦੇ ਨਹੀਂ ਦੇਖਿਆ ਆਪਾਂ ਨਹੀਂ ਕਹਿ ਸਕਦੇ ਆਪਾਂ ਉਹਨੂੰ ਕਦੇ ਨਹੀਂ ਦੇਖਿਆ ਗਲਤ ਕੱਪੜਿਆਂ ਦੇ ਕੱਪੜੇ ਠੀਕ ਪਾ ਕੇ ਰੱਖਦੀ ਮੰਨ ਲਿਓ ਸਰ ਬਿਲਕੁਲ ਨਾਲ ਹੈ ਮੈਂ ਦੋ ਕਦਮ ਦੀ ਦੂਰੀ ਤੇ ਮੈਂ ਕਦੀ ਨਹੀਂ ਅਜੇ ਤੱਕ ਉਹਨੂੰ ਗਲਤ ਕੱਪੜੇ ਪਾਏ ਦੇਖਿਆ ਆ ਬਾਕੀ ਘਰ ਦੇ ਵਿੱਚ ਜੋ ਮਰਜ਼ੀ ਪਹਿਨ ਸਕਦਾ ਪਰ ਬਾਹਰ ਕਦੀ ਐਦਾਂ ਦਾ ਉਹਨੇ ਅਸ਼ਲੀਲ ਕੱਪੜੇ ਨਹੀਂ ਸੀ ਪਾਏ ਨੰਗ ਦੀ ਕਿਸੇ ਨੂੰ ਗੱਲ ਕੱਢੀ ਨਾ ਲੜਾਈ ਝਗੜਾ ਕੀਤਾ ਕਦੇ ਵੀ ਨਹੀਂ ਹੋਇਆ ਸਰ ਤਦੋਂ ਲੱਗਦਾ ਵੀ ਜੇ ਪਰਿਵਾਰ ਮਾੜਾ ਮੋਟਾ ਉਹਦੋਂ ਟੋਕਦਾ ਜਾਂ ਕੋਈ ਗਵਾਡ ਮੱਥਾ ਟੋਕਦਾ ਜਾਂ ਕੋਈ ਹੋਰ ਟੋਕਦੇ ਤਾਂ ਜੋ ਉਸ ਦੀ ਜਾਣ ਪਛਾਣ ਅੱਜ ਇਹ ਕੰਮ ਨਹੀਂ ਹੋਣਾ ਸੀ ਜੇ ਟੋਕਦਾ ਜੀ ਹੁਣ ਤਾਂ ਦੇਖੋ ਤੇ ਮੰਮੀ ਨੂੰ ਜਾਣਦੇ ਆ ਤੇ ਮਾਤਾ ਨੂੰ ਪਤਾ ਜਾਂ ਉਹਦੇ ਭਾਈਆਂ ਨੂੰ ਪਤਾ ਠੀਕ ਉਹਦੇ ਫੈਮਿਲੀ ਵਾਲਿਆਂ ਨੂੰ ਜ਼ਿਆਦਾ ਪਤਾ ਤੇ ਕਿਹਨਾਂ ਨੂੰ ਪਤਾ ਤਾਂ ਉਹਦੀ ਫੈਮਿਲੀ ਵਾਲਿਆਂ ਨੂੰ ਹੋਣਾ ਚਾਹੀਦਾ ਅੱਜ ਤਾਂ ਚਲੋ ਆਸ ਗਵਾੜਦੇ ਆ ਜੀ ਹਾਂਜੀ ਤੁਹਾਨੂੰ ਹੋਈ ਨਾ ਕਿ ਜਵਾਗ ਤਾਂ ਮਰ ਜਾਂਦਾ ਪਿੱਛੇ ਭੁਗਤਾਂ ਦਾ ਮਾਪਿਆਂ ਨੂੰ ਪੈਂਦਾ ਨਾ ਆਪ ਚਾਹੇ ਘਟੀਆਂ ਹਰਕਤਾਂ ਕਰਕੇ ਹੋਵੇ ਕੁਝ ਵੀ ਹੋਵੇ ਕਿਉਂਕਿ ਜੀ ਹੁਣ ਆ ਹੋ ਗਿਆ ਗੱਲ ਤਾਂ ਸਹੀ ਹੈ ਜੀ ਹੋਈ ਹੈ ਕਿ ਜੇ ਆਹੀ ਸੋਸ਼ਲ ਮੀਡੀਆ ਨੂੰ ਲੈ ਕੇ ਆ ਇੱਕ ਭਲੇਖ ਹੀ ਆ ਸੋਸ਼ਲ ਮੀਡੀਆ ਇਹ ਭਲੇਖੇ ਪਾਲੇ ਹੋਏ ਨੇ ਲੋਕਾਂ ਨੇ ਜਵਾਕਾਂ ਨੇ ਜਿ ਕਹਿ ਲਈਏ ਠੀਕ ਹੈ ਚਲੋ ਆਮਦਨ ਦਾ ਸਾਧਨ ਵੀ ਹੈ ਪਰ ਆਮਦਨ ਜਿਹੜੀ ਗਲਤ ਤਰੀਕੇ ਨਾਲ ਬਣਾਈਏ ਉਹਦਾ ਫਿਰ ਅੰਤ ਵੀ ਤਾਂ ਮਾੜਾ ਹੀ ਹੁੰਦਾ ਨਾ ਉਹ ਹੀ ਇਹ ਤਾਂ ਹੈ ਜੀ ਹੁਣ ਕੀ